ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ। ਅਸੀਂ ਨਾ ਗੱਦੇ ਤੇ ਪੰਜਾਹ ਪਰਸੈਂਟ ਡਿਸਕਾਊਂਟ ਦਿੰਨੇ ਆ।
ਜੀ।
ਜਿਹੜਾ ਗੱਦਾ ਬੱਤੀ ਹਜ਼ਾਰ ਦਾ, ਉਹ ਸੋਲਾਂ ਹਜ਼ਾਰ ਦਾ, ਜਿਹੜਾ ਵੀਹ ਹਜ਼ਾਰ ਦਾ, ਉਹ ਦਸ ਹਜ਼ਾਰ ਦਾ।
ਜੀ।
ਪੰਜਾਹ ਪਰਸੈਂਟ ਲੈਸ ਵਿਦ ਗਰੰਟੀ ਨਾਲ। ਕਿਸੇ ਬੰਦੇ ਨੇ ਗੱਦਾ ਕੋਈ ਸਾਲ ਦੋ ਸਾਲ ਪਹਿਲਾਂ ਕਿਸੇ ਹੋਰ ਦੁਕਾਨ ਤੋਂ ਲਿੱਤਾ, ਇਹਨਾਂ ਠੱਗੀ ਧੋਖਾ ਹੋ ਗਿਆ, ਉਹ ਅਸੀਂ ਤੁਹਾਡੇ ਨਾਲ ਜੈਂਟਲਮੈਨ ਪ੍ਰੋਮਿਸ ਆ, ਤੁਸੀਂ ਸਾਡੇ ਕੋਲ ਇੱਥੇ ਲਿਆਣਾ ਵਾ, ਤੁਹਾਨੂੰ ਫ੍ਰੀ ਆਫ ਕੋਸਟ ਹੀ ਠੀਕ ਕਰਕੇ ਦੇਵਾਂਗੇ ਜੇ ਕਿਸੇ ਤੋਂ ਵੀ ਲਿੱਤਾ ਵਾ।
ਵਾਹ, ਕੀ ਬਾਤ ਆ।
ਇੱਕ ਚੀਜ਼ ਦੇ ਬਹਾਨੇ ਆ।
ਲਿਆਓ ਲਿਆਓ, ਦਿਖਾਓ ਕੀ ਆ।
ਹਾਂ,
ਇੱਧਰ ਆਪਾਂ ਵੜੇ ਨਹੀਂ ਕਿਤੇ ਓਏ,
ਇਧਰ ਵੜੇ ਹੀ ਨਹੀਂ। ਆ ਲੋ, ਆ ਬੈਠੋ ਮਹਾਰਾਜ ਨਵੀਂ ਚੀਜ਼ ਤੇ ਬਾਈ ਦੇ।
ਇੱਧਰਲੇ ਪਾਸੇ। ਓਏ ਆਹ ਦੇਖ ਓਏ,
ਹਾਂ ਦੇਖੋ, ਬਹਿ ਕੇ ਦੇਖੋ। ਹਾਂ, ਇਹ ਤੇ ਲੱਤਾਂ ਰੱਖਣੀਆਂ, ਇਹਨੂੰ ਲੱਤਾਂ ਰੱਖਣੀਆਂ।
ਆਹ ਕੀ ਆਈਟਮ ਆ ਯਾਰ,
ਲਓ ਜੀ, ਐਂਡ ਆ ਕਿ ਨਹੀਂ ਦੱਸ?
ਆਹ ਤਾਂ ਨੈਕਸਟ ਲੈਵਲ ਚੀਜ਼ ਆ। ਓ ਪ੍ਰੀਤ ਉਰੇ ਆ ਓਏ, ਪ੍ਰੀਤ ਉਰੇ ਆਈ।
ਹਾਂ
ਆਹ ਤਾਂ ਐਟਮ ਹੀ ਨਹੀਂ ਦੇਖੀ ਤੂੰ।
ਹਾਂ ਹਾਂ
ਆਹ ਸੇ ਆਹ ਐ ਐ ਖੇਡੀ ਖੂਡੀ ਚੱਲ ਲੈ, ਐ ਇਹ ਐ ਲੱਤਾਂ ਧਰਨ ਨੂੰ।
ਹਾਂ, ਇਹ ਐ ਨਾ ਵੀ ਜੇ ਜੈਬਰੇ ਤੇ ਬੈਠਾ ਹੁੰਦਾ ਬੰਦਾ।
ਇਹ ਰੀਲ
ਅੱਜ ਮੈਂ ਤੁਹਾਨੂੰ ਇੱਕ ਆਹ ਵਿੱਚ ਕੁਰਸੀ ਦਿਖਾਨਾ ਹੋਰ, ਬੰਦਾ ਕਹਿੰਦਾ ਆਨੰਦ ਆ ਗਿਆ।
ਬਹਿ ਕੇ ਦੇਖੀ ਓਏ। ਹਾਂ
ਐਵੇਂ ਨਹੀਂ ਜੱਪ ਕਿਚਨ ਵਾਲਿਆਂ ਦੇ ਆਉਂਦੇ।
ਹੂੰ ਇਹਦੀ ਰੀਲ ਚੱਲਦੀ ਦੇਖੀ ਤੂੰ। ਹੂੰ
ਆ ਲੋ, ਇਹ ਤੇ ਬੈਠੋ ਮਹਾਰਾਜ, ਦੇਖੋ ਹੈ ਨਾ। ਹੁਣ ਕੌਣ ਕਹਿੰਦਾ ਮਰਨ ਤੋਂ ਬਾਅਦ ਸਵਰਗ ਆ? ਸਵਰਗ ਤਾਂ ਜੱਪ ਵਾਲਿਆਂ ਦੇ ਹੀ ਆ, ਜਦੋਂ ਸੋਫੇ ਤੇ ਬਾਅਦ ਆ
ਇੱਥੇ ਮੋਕਸ਼ ਦੀ ਪ੍ਰਾਪਤੀ ਹੁੰਦੀ ਆ।
ਇੱਥੇ ਹੁੰਦੀ ਆ। ਕੋਈ ਮੈਡੀਨੇਟ ਨਹੀਂ ਕਰਨ ਦੀ ਲੋੜ, ਸਾਰਾ ਕੁਝ ਵਿੱਚ ਹੀ ਆ।
ਨੈਕਸਟ ਲੈਵਲ ਚੀਜ਼ ਹੈ ਯਾਰ।
ਲੈ ਹਾਂ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਵੀਰ ਜੀ ਸਾਡੇ ਕੋਲੇ ਆਏ ਆ, ਇਹਨਾਂ ਦਾ ਇੱਛਾ ਇਹ ਆ ਕਿ ਜਿਹੜਾ ਕੁਝ ਤੁਸੀਂ ਬਣਾਈ ਫਿਰਦੇ ਹੋ, ਕੁਆਲਿਟੀ ਵਧੀਆ ਦਾ ਤੇ ਰੇਟ ਸਸਤਿਆਂ 'ਚ ਹਰ ਬੰਦੇ ਦੀ ਅਪਰੋਚ ਵਿੱਚ furniture ਦਿਓ। ਹੁਣ ਵੀਰ ਜੀ ਦਾ ਅਸੀਂ ਕਹਿਣਾ ਤੇ ਪਿਆਰ ਸਮਝ ਲਓ, ਇਹਨਾਂ ਦੇ ਨਾਲ ਬੰਦੇ ਜੁੜੇ ਸਮਝ ਲਓ, ਵਿਸ਼ਵਾਸ ਵਾਲੀ ਗੱਲ ਆ। ਹੁਣ ਇਹ ਕਹਿੰਦੇ ਵੀ ਕਸਟਮਰ ਦਾ ਵੱਧ ਤੋਂ ਵੱਧ ਤੁਸੀਂ ਫਾਇਦਾ ਕਰੋ। ਕਰੋ ਗੱਲ ਜੀ।
ਬਾਈ ਜੀ, ਮੈਂ ਜਿਹੜਾ ਇੱਕ ਤਾਂ ਸਭ ਤੋਂ ਵੱਡੀ ਗੱਲ ਤਾਂ ਇਹ ਮੈਂ ਕਹਿਣੀ ਚਾਹੁੰਦਾ ਕਿ ਜਿਹੜਾ ਮੈਂ ਤੁਹਾਡੇ ਕੋਲ ਆਉਣਾ, ਜਦੋਂ ਕੋਈ ਕਸਟਮਰ ਲੈਂਦਾ ਚੀਜ਼ ਤਾਂ thank you ਕਰਦਾ ਮੇਰਾ।
ਹਾਂਜੀ ਹਾਂਜੀ, Thank you ਕਰਦਾ। ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਇਹ ਗੱਲ ਮੈਂ ਤੁਹਾਨੂੰ ਪਹਿਲਾਂ ਤਾਂ ਇਹ ਗੱਲ ਲੋਕਾਂ ਦਾ ਜਿਹੜਾ thank you ਮੈਨੂੰ ਇੰਨਾ ਢੇਰਾਂ ਦਾ ਢੇਰ ਮਿਲਦਾ ਉਹ ਤੁਹਾਨੂੰ ਦੇਣਾ ਚਾਹੁੰਦਾ, ਠੀਕ ਹੈ ਕਿ ਨਹੀਂ?
ਦੇਣਾ ਚਾਹੇ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਦੂਸਰੀ ਗੱਲ, ਮੈਂ ਆਪਣੇ ਵੱਲੋਂ ਸੱਚੀ ਬਹੁਤ ਸਾਰੇ ਲੋਕਾਂ ਦਾ ਆਏ ਆਇਆ, ਸਾਡੇ ਗਵਾਂਢੀ ਬਾਹਰੋਂ ਆਏ ਹੋਏ ਆ, ਧੁੰਦਾਂ ਵਾਲੇ ਦਿਨਾਂ 'ਚ ਉਹ ਤੁਹਾਡੇ ਕੋਲੇ ਪਹੁੰਚ ਨਹੀਂ ਸਕੇ, ਠੀਕ ਆ।
ਬਾਹਰ ਆਏ ਸੀਗੇ, ਪਹੁੰਚ ਨਹੀਂ ਸਕੇ, ਪਹੁੰਚ ਨਹੀਂ ਸਕੇ। ਹਾਂ
ਤੇ ਮੈਂ ਚਾਹੁੰਦਾ ਸੀ, ਦਿਲੋਂ ਚਾਹੁੰਦਾ ਸੀ ਵੀ ਕੁਛ ਇਸ ਤਰ੍ਹਾਂ ਦਾ ਆਫਰ ਹੋਵੇ, ਕਿਉਂਕਿ ਹੁਣ ਐਨ ਆਰ ਆਈ ਹੁਣ ਆਇਆ, ਵਿਆਹ ਹੁਣ ਖੁੱਲਿਆ
ਹਾਂ ਹਾਂਜੀ, ਸਾਨੂੰ ਵੀ ਨਾ ਕੋਲਾਂ ਆਈਆਂ, ਇੱਕ ਹੀ ਥੋੜਾ ਸੀਜ਼ਨ ਨਾ ਲੇਟ ਆ, ਚਲੋ ਮਹਾਰਾਜ ਦੀ ਕਿਰਪਾ ਨਾਲ ਕੰਮ ਤਾਂ ਚੱਲੀ ਜਾਣਾ।
ਜੀ। ਹੂੰ
ਹੁਣ ਜਿਹੜਾ furniture ਲੈਂਦਾ ਕਸਟਮਰ, ਉਹਦੇ ਯਾਦ ਹੁੰਦੀ ਮੈਂ ਬਜ਼ੁਰਗਾਂ ਨੂੰ ਵੀ ਨਾਲ ਲੈ ਕੇ ਜਾਣਾ, ਵੀ ਮੇਰੀ ਮਾਤਾ ਵੀ ਜਾਵੇ, ਮੇਰਾ ਡੈਡੀ ਵੀ ਜਾਵੇ।
ਜੀ। ਜੀ
ਕੋ ਠੰਡ ਜ਼ਿਆਦਾ ਕਰਕੇ ਕਈ ਬੰਦੇ ਘਰਾਂ ਚੋਂ ਨਹੀਂ ਨਿਕਲ ਸਕਦੇ, ਉਹਦੇ ਕਰਕੇ ਹੁਣ ਬਸੰਤ ਆ ਗਈ ਆ ਤੇ ਅਸੀਂ ਤੁਹਾਡੀ ਜਿਹੜੇ ਕਹਿਣਾ ਮੰਨਦੇ ਹੋਏ ਅਸੀਂ ਅਪ ਟੂ ਸੱਤਰ ਦੀ ਸੇਲ ਫਿਰ ਜਿਹੜੀ ਅਸੀਂ ਬੰਦ ਕਰ ਚੁੱਕੇ ਸੀ, ਫਿਰ ਅਸੀਂ ਰਿਲੀਜ਼ ਕਰਤੀ ਆ।
ਜੀ ਜੀ
ਉਹ ਦਿਨ ਤਾਈਂ ਤੁਹਾਨੂੰ ਪੰਦਰਾਂ ਦਿਨ ਦੀ ਅਸੀਂ ਆਫਰ ਹੋਰ ਦੇ ਦੇਣੀ ਹੈ।
ਜੀ
ਅੱਜ ਮੰਨ ਲਓ ਤੁਸੀਂ ਤੀਹ ਤਰੀਕ ਹੈ, ਪਹਿਲੀ ਤਰੀਕ ਨੂੰ ਵੀਡੀਓ ਪੈ ਗਈ, ਪੰਦਰਾਂ ਫਰਵਰੀ ਤੱਕ, ਠੀਕ ਹੈ ਜੀ, ਤੁਹਾਨੂੰ ਅਸੀਂ ਆਫਰ ਦੇ ਦੇਣੀ ਹੈ।
ਜੀ
ਜਿਹੜੇ ਬੰਦੇ ਸੱਜਣ ਸਾਡੇ ਰਹਿ ਗਏ, ਹੁਣ ਆਰਟੀਕਲ ਤੁਹਾਨੂੰ ਐਸੇ ਐਸੇ ਦਿਖਾ ਦੇਣੇ ਆ, ਤੁਹਾਡਾ ਵੀਡੀਓ ਦੇਖ ਕੇ ਹੀ ਮਨ ਖੁਸ਼ ਹੋ ਜਾਣਾ, ਲਓਗੇ ਤਾਂ ਮਨ ਖੁਸ਼ ਆ। ਇੱਕ ਸਾਡੇ ਬਜ਼ੁਰਗਾਂ ਨੇ ਗੱਲ ਕਹੀ ਸੀ ਵੀ ਆਪ ਦੀ ਤਾਰੀਫ ਪੁੱਤ ਆਪ ਨਾ ਕਰਿਆ ਕਰ, ਤਾਰੀਫ ਆਪ ਦੀ ਜਿਹੜਾ ਤੇਰਾ ਗਾਹਕ ਆ ਉਹ ਕਰੇ, ਸਵਾਦ ਤਾਂ ਤਾਂ ਆਉਂਦਾ। ਆਪਦੇ ਆਪ ਨੂੰ ਤਾਂ ਸਹੀ ਕਹੀ ਜਾਂਦਾ, ਚੋਰ ਨੇ ਵੀ ਕਹਿਣਾ ਮੈਂ ਸਹੀ ਆ, ਪਰ ਜਦੋਂ ਸਾਹਮਣੇ ਵਾਲਾ ਸਹੀ ਕਹਿੰਦਾ ਸਵਾਦ ਉਦੋਂ ਆਉਂਦਾ ਬਸ।
ਸਵਾਦ ਉਦੋਂ ਆਉਂਦਾ। ਤੇ ਇਹਦੇ ਤੇ ਪਹਿਲਾਂ ਸਾਰਿਆਂ ਨੂੰ ਪਹਿਲਾਂ ਮੈਨੂੰ ਇਹਦਾ ਹੀ ਜਵਾਬ ਦਿਓ।
ਹਾਂ ਚੱਲ,
ਇਹਦੇ ਉੱਤੇ ਲਿਖਿਆ ਪੰਦਰਾਂ ਡੇ ਵੇਟਿੰਗ ਡਾਈਨਿੰਗ ਟੇਬਲ।
ਹਾਂਜੀ, ਵੇਟਿੰਗ। ਹਾਂ, ਇਹ ਡਾਈਨਿੰਗ ਟੇਬਲ ਦੀ ਸੇਲ ਅਸੀਂ ਆ ਛੱਬੀ ਜਨਵਰੀ ਤੇ ਲਾਈ ਸੀ, ਸਾਨੂੰ ਬਹੁਤ ਲੋਕਾਂ ਦਾ ਹੁੰਗਾਰਾ ਮਿਲਿਆ ਬਹੁਤ।
ਹੂੰ ਹੂੰ
ਹੁਣ ਤੁਸੀਂ ਵੀ ਆਏ ਹੋ, ਅਸੀਂ ਸੇਲ ਤਿੰਨ ਦਿਨ ਦੀ ਲਾਈ ਸੀ, ਖਤਮ ਕਰਤੀ, ਪਰ ਹੁਣ ਤੁਹਾਡਾ ਮਾਣ ਹੈ, ਹੁਣ ਪੰਦਰਾਂ ਦਿਨ ਦੀ ਇਹਦੀ ਵੇਟਿੰਗ ਆ। ਇਹ ਡਾਈਨਿੰਗ ਟੇਬਲ ਹੈਗਾ ਇੱਕ ਲੱਖ ਤੇਈ ਹਜ਼ਾਰ ਦੋ ਸੌ ਤਿਰਾਸੀ ਰੁਪਏ ਦਾ, ਇਹਦੇ ਤੇ ਸਾਢੇ ਚਾਲੀ ਲੈਸ ਕੱਟ ਕੇ ਚੁਹੱਤਰ ਹਜ਼ਾਰ ਰੁਪਏ ਦਾ ਪੈਂਦਾ। ਫਿਰ ਇੱਥੇ ਸਾਢੇ ਬੱਤੀ ਲੈਸ ਹੋਰ ਦੇ ਕੇ ਅਸੀਂ ਉਣੰਜਾ ਹਜ਼ਾਰ ਨੌ ਸੌ ਨੜਿਨਵੇਂ ਰੁਪਏ 'ਚ। ਇਹ ਨੈਚੁਰਲ ਮਾਰਬਲ ਆ, ਪੋਲਿਸਟਰ ਕੀਤਾ ਹੋਇਆ ਵਾ, ਛੇ ਚੇਅਰਾਂ ਵਾ, ਨਾਲ ਟੇਬਲ ਆ, ਸੱਤ ਸਾਲ ਦੀ ਗਰੰਟੀ ਦੇ ਨਾਲ ਅਸੀਂ ਦੇ ਰਹੇ ਹਾਂ।
ਹੂੰ ਜੀ। ਲਓ ਜੀ।
ਹਾਂ, ਜੇ ਹੁਣ ਇਹ ਆ ਵੀ ਇਹਦੇ ਤੇ ਅਸੀਂ ਕੀ ਆ ਵੀ ਇਹਦੇ ਤੇ ਅਸੀਂ ਆਰਡਰ ਹੀ ਬੁੱਕ ਕਰ ਰਹੇ ਹਾਂ।
ਜੀ।
ਹਾਂ, ਇਹਦੀ ਪੰਦਰਾਂ ਦਿਨ ਦੀ ਵੇਟਿੰਗ ਆ। ਤੁਸੀਂ ਇਹਦੇ 'ਚ ਕੀ ਕੋਈ ਫੈਬਰਿਕ ਕਲਰ ਚੇਂਜ ਕਰਾਉਣਾ ਚਾਹੁੰਦੇ ਹੋ, ਕੋਈ ਚੇਂਜ ਕਰਾਉਣਾ ਚਾਹੁੰਦੇ ਹੋ, ਕੋਈ ਡਿਜ਼ਾਈਨ ਅੰਦਰ ਚਾਹੁੰਦੇ ਹੋ, ਕੋਈ ਪੱਥਰ ਸਾਡੇ ਅੰਦਰ ਹੀ ਬਣਦਾ।
ਜੀ
ਕੋਈ ਬੰਦਾ ਕਹਿੰਦਾ ਆਹ ਡਿਜ਼ਾਈਨ ਨਹੀਂ ਲੈਣਾ, ਮੈਂ ਥੋੜ੍ਹਾ ਚੇਂਜ ਕਰ ਦਿਓ, ਤਾਂ ਤੁਹਾਡੀ ਚੁਆਇਸ ਮੁਤਾਬਕ ਬਣਾ ਦਿਆਂਗੇ।
ਜੀ ਜੀ
ਤੇ ਤੁਸੀਂ ਹੁਣ ਆ ਜਾਓ ਜਗਰਾਉਂ ਜੱਪ ਕਿਚਨ ਤੇ, ਤੁਹਾਨੂੰ ਹੋਰ ਵੀ ਆਰਟੀਕਲ ਐਂਡ ਤੋਂ ਐਂਡ ਦਿਖਾਉਂਦੇ ਆ।
ਜੀ
ਆ ਜਾਓ।
ਆ ਜਾਓ ਆ ਜਾਓ ਆ ਜਾਓ, ਦਿਖਾਓ ਜੀ।
ਹੁਣ ਆਹ ਆਰਟੀਕਲ ਆ ਜੀ, ਅੱਠ ਅੱਠ ਸੀਟਰ ਆ, ਸਾਗਵਾਨ ਵੁੱਡ 'ਚ ਬਣੇ ਆ।
ਹੂੰ
ਜੋ ਇਹਦੇ ਤੇ ਕੰਮ ਹੋਇਆ, ਮੈਟੈਲਿਕ ਆ ਇਹਦੇ ਤੇ, ਜੋ ਇਹ ਤੇ ਮਾਰਬਲ ਦਾ ਵੀ ਕੰਮ ਹੋਇਆ ਵਾ, ਉਹ ਵੀ ਐਂਡ ਆ। ਇਹ ਵੀ ਸੋਲਡ ਹੋ ਚੁੱਕਾ ਵਾ, ਪਰ ਫਿਰ ਵੀ ਅਸੀਂ ਔਨ ਆਰਡਰ ਅਗਲੇ ਨੂੰ ਕਸਟਮਰ ਨੂੰ ਬਣਾ ਦਿਆਂਗੇ। ਇਹਦੀ ਪ੍ਰਾਈਜ਼ ਹੈਗੀ ਆ ਦੋ ਲੱਖ ਤੇਤੀ ਹਜ਼ਾਰ, ਚਾਲੀ ਲੈਸ ਕੱਟ ਕੇ ਪੰਦਰਾਂ ਲੈਸ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ, ਉਹ ਤੇ ਪੰਦਰਾਂ ਲੈਸ ਅਸੀਂ ਹੋਰ ਦੇ ਦੇਣੀ ਹੈ ਕਸਟਮਰ ਨੂੰ,
ਲਓ ਜੀ, ਇਹ ਪੰਦਰਾਂ ਦਿਨਾਂ ਵਾਸਤੇ ਆ।
ਪੰਦਰਾਂ ਦਿਨਾਂ ਵਾਸਤੇ ਹੈ।
ਆਹ ਜੀ, ਹਾਂਜੀ, ਆ ਇਸ ਤਰ੍ਹਾਂ
ਹੁਣ ਆਹ ਵੀ ਅੱਠ ਸੀਟਰ ਡਾਈਨਿੰਗ ਟੇਬਲ ਆ ਜੀ।
ਜੀ
ਆਹ ਦੇਖੋ, ਇੱਥੇ ਪੈਚ ਵਰਕ ਕੀਤਾ ਵਾ, ਜਿਹੜਾ ਤੇ ਇੱਥੇ ਕੰਮ ਹੋਇਆ, ਪੋਲਿਸ਼ ਹੋਈ ਆ, ਸਾਰੀ ਪੀਜੂ ਹੋਈ ਆ।
ਜੀ
ਇਹ ਓਨੈਕਸ ਲੱਗਿਆ ਏ ਤੇ ਇਹ ਤੇ ਵੀ ਪਲਿਸਟਰ ਹੋਇਆ, ਇਹ ਕੰਪੋਜ਼ਿਟ ਓਨੈਕਸ ਆ। ਹੁਣ ਤੁਸੀਂ ਨੈਚੁਰਲ ਮਾਰਬਲ ਲੈਣਾ, ਜਿੱਦਾਂ ਦਾ ਵੀ ਮਰਜ਼ੀ ਦੁਨੀਆ ਭਰ ਤੇ। ਹੁਣ ਤੁਹਾਨੂੰ ਜਿਹੜੇ ਆਰਟੀਕਲ ਅਸੀਂ ਦਿਖਾਣੇ ਆ, ਤੁਹਾਨੂੰ ਚਾਈਨਾ, ਆਸਟ੍ਰੇਲੀਆ, ਕੈਨੇਡਾ ਜਾਂ ਕਿਤੇ ਜਰਮਨ ਜਾਣ ਦੀ ਲੋੜ ਨਹੀਂ। ਤੁਹਾਨੂੰ ਉੱਥੇ ਲਈ ਸਮਾਨ ਆਪਾਂ ਮੇਕਿੰਗ ਇੰਡੀਆ 'ਚ ਇੱਥੇ ਹੀ ਆਰਟੀਕਲ ਬਣਾ ਦਿੰਦੇ ਆ।
ਜੀ
ਤੁਹਾਨੂੰ ਮੈਂ ਉਹ ਵੀ ਸੋਫੇ ਦਿਖਾਣਾ, ਘੱਟ ਰੇਂਜ ਵਾਲੇ ਵੀ ਦਿਖਾਣਾ, ਸਾਰੀ ਵੈਰਾਈਟੀ ਮੈਂ ਤੁਹਾਨੂੰ ਦਿਖਾ ਦੇਣੀ ਹੈ।
ਚਲੋ ਚਲੋ ਆ ਜਾਓ।
ਆ ਜਾਓ।
ਸੰਦੀਪ ਬਾਈ, ਆਹ ਕਿਹੜੇ ਮੁਲਕ ਦੀ ਵੈਰਾਈਟੀ ਆ? ਆਹ
ਇਹ ਦੇਖੋ ਜੀ, ਇਹ ਆਂਦੇ ਟਰਕੀ ਤੋਂ ਸੋਫੇ, ਮੇਨ ਖੋਲ ਕੇ ਡਿਟੋ ਆਪਾਂ ਕੀ ਸਵਾ ਡੇਢ ਲੱਖ ਤਾਂ ਰੈਂਟ ਹੀ ਪੈ ਜਾਂਦਾ ਸੀ।
ਆਹ ਜੀ ਜੀ
ਹੁਣ ਮੇਕਿੰਗ ਇੰਡੀਆ, ਤੁਸੀਂ ਕੋਈ ਵੀ ਡਿਜ਼ਾਈਨ ਸੋਫੇ ਦਾ, ਚਾਹੇ ਤੁਹਾਡਾ ਚਾਈਨਾ ਦਾ, ਇਟਲੀ ਦਾ, ਸਾਨੂੰ ਤੁਸੀਂ ਦੇਣੀ ਹੈ ਫੋਟੋ, ਅਸੀਂ ਡਿਟੋ ਤੁਹਾਨੂੰ ਬਣਾ ਦੇਣਾ।
ਹੂੰ ਜੀ ਜਮਾ
ਜਿੰਨੀ ਤੇ ਬੈਸਟ ਰੇਟ ਵਿੱਚ ਗਰੰਟੀ ਨਾਲ। ਜੋ ਇਹਦੇ ਤੇ ਸਟਿਚਿੰਗ ਦਾ ਕੰਮ ਕੀਤਾ ਜੋ ਆ, ਘੱਟੋ ਘੱਟ ਪੰਜ ਸੌ ਕਲਰ ਆ ਇਹ 'ਚ।
ਜੀ।
ਸਾਰਾ ਕੰਮ ਇਹ ਤੇ ਆ ਵੁੱਡ ਵਰਕ ਹੋਇਆ ਨੀਚੇ ਜਿਹੜੀ ਚੌਂਕੀ ਵਗੈਰਾ।
ਹੂੰ
ਹੁਣ ਇਹ ਐਲ 'ਚ ਬਣੇ ਆ, ਤੁਸੀਂ ਸੱਤ ਸੀਟਰ 'ਚ ਬਣਾਉਣਾ ਚਾਹੁੰਦੇ ਹੋ, ਜਿੱਦਾਂ ਦਾ ਵੀ ਤੁਸੀਂ ਸੋਫਾ ਬਣਾਉਣਾ ਚਾਹੁੰਦੇ ਹੋ, ਉਦਾਂ ਦਾ ਤੁਹਾਨੂੰ ਅਸੀਂ ਸੋਫਾ ਬਣਾ ਕੇ ਦੇਵਾਂ।
ਜੀ। ਇਹ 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 ਟਰਕੀ ਵਰਗਾ
ਹਾਂ, ਇਹ ਟਰਕੀ ਹੋਈ ਹੈ ਸਮਝ ਲਓ। ਜੇ ਤੁਹਾਨੂੰ ਟਰਕੀ ਦਾ ਸੋਫਾ ਦੇ ਨਾਲ ਲੱਖ ਤੇ ਡਿੱਟੋ ਤੁਸੀਂ ਪਛਾਣ ਨਹੀਂ ਸਕੋਗੇ।
ਜੀ।
ਇਹ ਤਾਂ ਹੁਣ ਸਾਨੂੰ ਦੱਸਣ ਤੇ ਆ, ਕਈ ਲੋਕੀ ਇਹਨੂੰ ਇੰਪੋਰਟਡ ਕਹਿ ਕੇ ਵੇਚੀ ਜਾਂਦੇ ਆ ਪ੍ਰਾਈਜ਼ ਜ਼ਿਆਦਾ ਕਰਨ ਦੀ ਖਾਤਰ, ਪਰ ਇਹ ਮੇਕਿੰਗ ਇੰਡੀਆ। ਇੱਕ ਤਾਂ ਡਿਲੀਵਰੀ ਛੇਤੀ। ਹੁਣ ਇੱਕ ਚੀਜ਼ ਆਪਣੇ ਕੋਲੇ ਮੈਨੂਫੈਕਚਰ ਹੋਈ ਆ, ਬੰਦੇ ਨੇ ਸੌਫਟ ਲੈਣਾ, ਹਾਰਡ ਲੈਣਾ, ਜਿੱਦਾਂ ਦਾ ਵੀ ਕੰਫਰਟ ਆ, ਦਸ ਤੋਂ ਪੰਦਰਾਂ ਤਰ੍ਹਾਂ ਦੇ ਕੰਫਰਟ ਬਣਾਉਂਦੇ ਆ ਅਸੀਂ।
ਹੂੰ
ਕੋਈ ਹਾਰਡ ਭਾਲਦਾ, ਕੋਈ ਸੌਫਟ ਆ, ਤੁਸੀਂ ਆਓ ਸ਼ੋਰੂਮ ਤੇ, ਤੁਹਾਨੂੰ ਦਿਖਾਉਂਦੇ ਆ ਬਣਦਾ।
ਹੂੰ
ਤੁਸੀਂ ਲੇਟੈਕਸ ਪਵਾਉਣੀ ਹੈ ਐਮ ਐਮ ਫੋਮ ਦੀ ਰਬੜ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਗਾਂਹ ਵੀਡੀਓ ਵਿੱਚ ਵੀ ਕਿੱਦਾਂ ਕਿੱਦਾਂ ਸੋਫੇ ਬਣਦੇ ਆ।
ਜੀ।
ਹੁਣ ਆਹ ਵੀ ਡਿਜ਼ਾਈਨ ਦੇਖ ਲਓ ਤੁਸੀਂ ਸੋਫੇ ਦਾ, ਟੇਬਲ ਦੇਖ ਲਓ।
ਹਾਂਜੀ, ਦੇਖ ਦੇਖ ਪ੍ਰੀਤ, ਟੇਬਲ ਟੂਬਲ ਕਿਵੇਂ ਜਚੇ ਪਏ ਆ, ਹੈਂ?
ਹਾਂ ਹਾਂ,
ਬਣੀ ਪਈ ਆ ਨਾ ਗੱਲ।
ਆ ਜਾਓ।
ਤੇ ਦਿਖਾਇਓ ਜੀ ਸਾਨੂੰ, ਹੋਰ ਵੀ ਦਿਖਾ ਦਿਓ ਕੋਈ
ਹੁਣ ਆਹ ਸੋਫਾ ਸਾਨੂੰ ਅਸੀਂ ਤੁਹਾਨੂੰ ਅਠਵੰਜਾ ਹਜ਼ਾਰ, ਨੱਬੇ ਹਜ਼ਾਰ ਵਾਲਾ ਵੀਹ ਹਜ਼ਾਰ ਤੁਹਾਨੂੰ ਕੱਟ ਦੇਣਾ ਇਹਦੇ 'ਚ। ਇਹ ਸੋਫਾ ਤੁਹਾਨੂੰ ਅਸੀਂ ਅਠਵੰਜਾ ਹਜ਼ਾਰ ਅੱਠ ਸੌ ਰੁਪਏ 'ਚ ਦੇ ਦੇਣਾ। ਫੈਬਰਿਕ ਦਾ ਹੀ ਟੇਬਲ ਹੋਊਗਾ, ਐਲ ਆ, ਟੂ ਸੀਟ ਆ, ਨਾਲ ਦੋ ਪਫੀਆਂ ਵਾ। ਇਹ ਊਂ ਸੋਫਾ ਨੱਬੇ ਹਜ਼ਾਰ ਦਾ, ਹੁਣ ਬਸੰਤ ਪੰਚਮੀ ਕਰਕੇ ਅਸੀਂ ਤੁਹਾਨੂੰ ਇਹਨੂੰ ਆਫਰ 'ਚ ਦੇ ਦੇਣਾ ਅਠਵੰਜਾ ਹਜ਼ਾਰ ਅੱਠ ਸੌ ਦਾ। ਤੁਸੀਂ ਕੋਈ ਕਲਰ ਚੇਂਜ ਕਰਾਉਣਾ ਚਾਹੁੰਦੇ ਹੋ, ਕਲਰ ਤੁਹਾਡੇ ਚੇਂਜ ਕਰ ਦਿਆਂਗੇ।
ਮਾੜਾ ਜਿਹਾ ਆ ਨਾਲ ਦੇ ਰਹੇ ਆ,
ਨਹੀਂ, ਇਹ ਪੱਥਰ ਵਾਲਾ ਟੇਬਲ ਨਹੀਂ ਦੇ ਰਹੇ, ਸ਼ੀਸ਼ੇ ਵਾਲਾ ਦੇ ਰਹੇ ਆ।
ਹੈ ਸ਼ੀਸ਼ੇ ਵਾਲਾ ਦੇ ਰਹੇ।
ਹਾਂ ਹਾਂ ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਹਾਂ, ਮੈਂ ਕਹਿੰਦਾ ਮੈਂ ਤਾਂ ਗੱਲ ਕਲੀਅਰ ਕਰਾ ਦਿਆਂ, ਮੈਂ ਕਿ ਮੁੜ ਕੇ ਵੀਡੀਓ 'ਚ ਰੱਟਾ ਪੈ ਜਾਣਾ।
ਹਾਂ, ਹਾਂਜੀ ਹਾਂਜੀ ਹਾਂਜੀ,
ਹਾਂ ਹਾਂਜੀ, ਇਦੋਂ ਅੱਗੇ ਦੱਸੋ ਜੀ।
ਆ ਜਾਓ ਜੀ, ਆ ਜਾਓ।
ਆ ਜਾਓ, ਆਹ ਰਕਲਾਈਨਰ ਪਏ ਆ
ਆਹ ਰਕਲਾਈਨਰ ਪਏ ਆ, ਮਸਾਜਰ ਪਏ ਆ, ਇਹਦੀ ਸੇਲ ਬਹੁਤ ਆ ਜੀ।
ਜੀ।
ਚਾਲੀ ਚਾਲੀ ਪੰਜਾਹ ਪੰਜਾਹ ਪੀਸ ਵੇਚਤੇ। ਤੁਸੀਂ ਬੈਠੋ ਇਹ ਤੇ ਇੱਕ ਵਾਰੀ। ਹੁਣ ਜਿਸ ਬੰਦੇ ਦੇ ਰਹਿ ਗਿਆ ਲੈਣ ਵਾਲਾ ਕੰਮ ਤੇ ਉਹ ਵੀ ਆ ਕੇ ਲੈ ਕੇ ਜਾਵੇ ਜੇ ਮਸਾਜ।
ਹਾਂ, ਫੁੱਲ ਫੰਕਸ਼ਨ ਵਾਲਾ ਮਸਾਜਰ ਆ, ਫੁੱਲ ਫੰਕਸ਼ਨ, ਥੱਲੜੇ ਪੈਰ ਦੇ ਗੂਠੇ ਤੋਂ ਲੈ ਕੇ ਧੌਣ ਦੀ ਆ ਹੱਡੀ ਤੱਕ ਨੱਪਦਾ ਹੈ
ਆ ਜਾਓ, ਤੁਹਾਨੂੰ ਆਰਟੀਕਲ he and ਦਿਖਾਣੇ, ਆਰਟੀਕਲ ਬਹੁਤ ਆ ਸਾਡੇ ਕੋਲੇ।
ਯਾਰ
ਸੁਖਵਿੰਦਰ ਜੀ, ਆਹ ਚੇਅਰ ਤੇ ਬੈਠ ਕੇ ਦੇਖੋ, ਆਹ ਦੇਖੋ, ਐਵੇਂ ਨਹੀਂ ਟਰਕੀ ਇਟਲੀ।
ਜੀ।
ਬੈਠੋ, ਮੰਨ ਲਾ ਬੈਠੋ, ਬੈਠੋ ਸੋਫੇ ਤੇ।
ਓਏ ਹਾਏ ਪ੍ਰੀਤ, ਇੱਧਰ ਝਾਕ, ਇੱਧਰ ਇੱਧਰ ਕਰ ਕੈਮਰਾ ਪ੍ਰੀਤ, ਇੱਧਰ ਮਾਰ ਕੈਮਰਾ, ਦੇਖ ਓਏ।
ਹਾਂ,
ਹੈਂ
ਆਹ ਦੇਖੋ ਕੰਮ, ਸੋਫਾ ਦੇਖੋ ਮਹਾਰਾਜ, ਸੋਫਾ ਬਣਿਆ ਦੇਖੋ, ਸੋਫੇ ਤੇ ਵੀ ਦੇਖੋ ਸਾਰਾ ਵੁੱਡ ਵਰਕ ਕੰਮ ਹੋਇਆ, ਠੀਕ ਹੈ ਨਾ?
ਹਾਂ
ਤੁਸੀਂ ਮਾਰਬਲ ਖਾਣਾ ਟੇਬਲ ਤੇ ਜੋ ਕੁਛ ਆ। ਇੱਕ ਹੋਰ ਜਿਹੜੇ ਨਵੇਂ ਦਰਸ਼ਕ ਜੁੜੇ ਆ, ਅਸੀਂ ਨਾ ਐਲ ਦੇ ਪੈਸੇ ਨਹੀਂ ਲੈਂਦੇ ਖੂੰਜੇ ਦੇ, ਸਿਰਫ ਅਸੀਂ ਇਹਨੂੰ ਛੇ ਸੀਟਰ 'ਚ ਹੀ ਗਿਣਦੇ ਆ।
ਹੂੰ
ਆਮ ਦੁਕਾਨ ਦਾ ਡੇਢ ਸੀਟ ਦੇ ਪੈਸੇ ਐਕਸਟਰਾ ਲਾਂਦਾ।
ਇਹਦੇ ਇਹਦੇ ਹਾਂ
ਹੁਣ ਆ ਫੈਬਰਿਕ ਹੀ ਸਾਡਾ ਪੰਦਰਾਂ ਸੌ ਰੁਪਏ ਮੀਟਰ ਵਾਲਾ ਲੱਗਿਆ ਤੇ ਪੰਦਰਾਂ ਸੌ ਦੇ ਹੀ ਪੈਸੇ ਕੱਟ ਦਿਆਂਗੇ।
ਜੀ।
ਦੇਖੋ, ਅਸੀਂ ਨਾ ਉਸ ਕੰਪੀਟੀਸ਼ਨ 'ਚ ਨਹੀਂ ਪਏਗੇ, ਯਾਰ ਗਵਾਂਢੀ ਉਹਨੇ ਵੇਚਿਆ ਦਸ ਹਜ਼ਾਰ ਦਾ ਤੇ ਮੈਂ ਅੱਠ ਹਜ਼ਾਰ ਦਾ ਕਹਿਤਾ, ਕਿ ਉਹ ਹਰ ਤਰ੍ਹਾਂ ਦਾ ਮਾਰਕੀਟ 'ਚ ਕਸਟਮਰ ਆ।
ਹੂੰ
ਸੋਫਾ ਤਾਂ ਭਾਜੀ ਪੰਦਰਾਂ ਹਜ਼ਾਰ ਤੋਂ ਅਸੀਂ ਸ਼ੁਰੂ, ਦਸ ਹਜ਼ਾਰ ਤੋਂ ਸ਼ੁਰੂ ਕਰਦੇ ਹਾਂ ਪੰਜ ਸੀਟਰ, ਦਸ, ਵੀਹ, ਤੀਹ, ਚਾਲੀ।
ਹੂੰ
ਪਰ ਜਿਹੜਾ ਸਸਤਾ ਵਾ ਉਹ ਸਸਤਾ ਹੀ ਆ, ਉਹਦਾ ਫਿਰ ਐਵੇਂ ਗਲਤ ਗਰੰਟੀਆਂ ਦੇ ਕੇ ਮਾਲ ਵੇਚਣਾ ਪੈਂਦਾ ਜੀ, ਕਿ ਨਹੀਂ ਜੀ?
ਹੂੰ ਹੂੰ
ਤੇ ਆ ਜਾਓ, ਤੁਹਾਨੂੰ ਹੋਰ ਡਿਜ਼ਾਈਨ ਬਹੁਤ ਦਿਖਾਨਾ। ਹੁਣ ਆਹ ਸੋਫੇ ਤੇ ਤੁਸੀਂ ਬੈਠੋ ਜੀ, ਆਹ ਸੋਫੇ ਤੇ ਬੈਠ ਕੇ ਦੇਖੋ,
ਹੂੰ ਆਹ ਕੁਰਸੀ ਦੇਖ ਉਰੇ।
ਇਹ ਤਾਂ ਤੁਸੀਂ ਜੰਨਤ ਹੀ ਹੈ, ਬੈਠ ਕੇ ਦੇਖੋ ਸੋਫੇ ਤੇ, ਤੁਹਾਡਾ ਮਨ ਕਰੂਗਾ ਵੀ ਉੱਠਣਾ ਹੀ ਨਹੀਂ।
ਹੂੰ ਇਹ ਹਾਂ ਓਏ, ਉਹ ਦੇਖ ਕਰਨੇ, ਉਰੇ ਆ ਪੁੱਤ, ਉਰੇ ਆ, ਉਰੇ ਆ, ਉਰੇ ਆ ਪੁੱਤ, ਕੱਲ ਨੂੰ ਲੈ ਹੱਦ ਹੋ ਗਈ ਸੋਹਣਿਆ।
ਦੇਖੋ ਫੀਲਿੰਗ ਦਾ ਫਰਕ ਆ ਨਾ ਜੀ। ਹਾਂ ਹਾਂ ਲੈ
ਹਾਂ ਦੇਖ, ਤੂੰ ਪਹਿਲਾਂ ਦੱਸ ਪ੍ਰੀਤ, ਮੁੰਡਾ ਜੱਚ ਰਿਹਾ ਕਿ ਨਹੀਂ ਜੱਚ ਰਿਹਾ ਇਹ?
ਹਾਂ,
ਹੈਂ, ਇਹ ਫਿਰ ਕਿੰਨੇ ਕੁ ਪੈਸਿਆਂ ਦਾ ਦੇ ਦਈਏ ਆਪਾਂ?
ਪੈਸਿਆਂ ਦਾ ਤਾਂ ਬਿਲਕੁਲ ਜਾਇਜ਼ ਆ ਜੀ।
ਓਏ ਹੋਏ
ਅਸੀਂ ਨਾ ਤਿੰਨ ਤੇ ਦੋ ਦਾ ਪ੍ਰਾਈਜ਼ ਅਲੱਗ-ਅਲੱਗ ਲਾਈਦਾ।
ਜੀ।
ਇੱਕ ਲੱਖ ਚੌਦਾਂ ਹਜ਼ਾਰ ਦਾ ਚਾਲੀ ਲੈਸ ਕਰਕੇ ਅਠਾਹਠ ਹਜ਼ਾਰ ਨੌ ਸੌ ਨੜਿਨਵੇਂ ਚ ਤਿੰਨ ਸੀਟ ਆ, ਆਹ ਟੂ ਸੀਟ ਆ ਆਪਣੀ ਛਿਹੱਤਰ ਚ ਚਾਲੀ ਲੈਸ ਕਰਕੇ ਪੰਤਾਲੀ ਨੌ ਨੜਿਨਵੇਂ ਚ।
ਹੂੰ ਚੱਕੋ ਬਈ ਯਾਰ ਸੋਫੇ ਸਿਰਾ ਨੈਕਸਟ ਲੈਵਲ।
ਹਾਂਜੀ, ਸਿਰਾ। ਹੁਣ ਆਹ ਸੋਫਾ ਤੁਹਾਨੂੰ ਦਿਖਾਉਂਦੇ ਆ ਜੀ।
ਉਹ ਯਾਰ ਆਹ ਦੇਖੋ
ਹੁਣ ਇਹ ਜਿਹੜਾ ਫੈਬਰਿਕ ਆ, ਇਹ ਮਰਸੀਡੀਜ਼ ਯੂਜ਼ ਕਰਦੀ ਆ, ਇਹ ਨਾਰਮਲ ਫੈਬਰਿਕ ਨਹੀਂ ਹੈ।
ਜੀ
ਇਹ ਤੁਸੀਂ ਐਲ ਹੁਣ ਤੁਹਾਨੂੰ ਮੈਂ ਸੋਫਾ ਨਾ ਅੰਦਰ ਬਣਦਾ, ਆਮ ਕੀ ਹੈ ਵੀ ਤਕਰੀਬਨ ਰੈਡੀਮੇਡ ਲੈ ਕੇ ਮਾਲ ਵੇਚੀ ਜਾਂਦੇ ਆ, ਆਪਣੇ ਇਨਸਾਈਡ ਬਣਦਾ।
ਜੀ।
ਹੁਣ ਕੋਈ ਪਾਣੀ ਡੁੱਲ ਜੇ, ਕੁਛ ਹੋ ਜੇ, ਕੱਪੜਾ ਮਾਰੋ, ਸਾਫ਼ ਆ ਇਹ, ਠੀਕ ਹੈ ਨਾ ਜੀ?
ਅੱਛਾ, ਇਹ ਇਹ ਮਰਸੀਡੀਜ਼ ਦੇ ਵਿੱਚ ਜਿਹੜਾ ਲੱਗਦਾ ਉਹ ਸੇਮ ਆ ਉਹ ਆ।
ਹਾਂ ਉਹ ਹਾਂ, ਤੇ ਰੇਟ ਵੀ ਇਹਦਾ ਜਾਇਜ਼ ਆ, ਕੋਈ ਨਜਾਇਜ਼ ਨਹੀਂ ਹੈ।
ਹੂੰ
ਤੁਸੀਂ ਆਓ। ਇਹ 'ਚ ਹੁਣ ਤੁਸੀਂ ਰਬੜ ਪਵਾਉਣੀ ਆ ਥੱਲੇ, ਜਿਹਨੂੰ ਆਪਣਾ ਲੇਟੈਕਸ ਕਹਿੰਦੇ, ਐਮ ਐਮ ਫੋਮ ਪਵਾਉਣੀ ਆ, ਤੁਸੀਂ ਫਾਇਰ ਰਜਿਸਟਰਡ ਪਵਾਉਣੀ ਆ, ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਣਾ ਸਾਰਾ ਕੁਝ ਜਿੱਦਾਂ ਦਾ, ਕਿਉਂਕਿ ਸਾਡੇ ਕੋਲੇ ਨਾ ਡਿਜ਼ਾਈਨ ਆਰਟੀਕਲ ਇੰਨੇ ਕਾ ਵੀ ਤੁਹਾਨੂੰ ਤਿੰਨ ਤੋਂ ਚਾਰ ਘੰਟੇ ਸਮਾਂ ਲੱਗਣਾ ਦੇਖਣ ਲਈ।
ਹੂੰ
ਤੁਸੀਂ ਟਾਈਮ ਕੱਢ ਕੇ ਆਓ ਤੇ ਤੁਹਾਨੂੰ ਆਫਰਾਂ ਵੀ ਦਵਾਂਗੇ ਤੇ ਰੇਟ ਫਿਕਸ ਵਾਲੀ ਦੁਕਾਨਦਾਰੀ ਹੈ। ਜੋ ਕੁਝ ਲਿਖਿਆ, ਜੋ ਤੁਹਾਨੂੰ ਵੀਡੀਓ ਤੇ ਦਿਖਾ ਰਹੇ ਆ, ਉਹੀ ਪ੍ਰਾਈਜ਼ ਆ। ਹੁਣ ਇਹ 'ਚ ਰਬੜ ਪਾਈ ਹੈ ਥੱਲੇ, ਐਮ ਐਮ ਫੋਮ ਪਈ ਹੈ ਤੇ ਫੀਲਿੰਗ ਵੱਖਰੀ ਹੈ। ਇਹ ਤੇ ਹੁਣ ਤੁਸੀਂ ਇਹ ਤੇ ਅਲੱਗ ਫੀਲਿੰਗ ਆ, ਉਹ ਤੇ ਅਲੱਗ ਆ।
ਹੂੰ ਇਹ ਤੇ ਅਲੱਗ ਆ।
ਹੁਣ ਕਿਸੇ ਟਾਈਮ ਨਾ ਬੰਦਾ ਕਹਿੰਦਾ ਯਾਰ ਵੀ ਇਹ ਹੁਣ ਸਾਡਾ ਸੀਕ੍ਰੇਟ ਆ, ਅਸੀਂ ਗਾਹਕ ਨੂੰ ਦਿਖਾਈ ਦਾ ਵੀ ਤੂੰ ਆ ਕੇ ਦੇਖੇਗਾ ਕਿ ਨਾ ਬੰਦਾ। ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਾਂ, ਕਿਸੇ ਦਾ ਅੱਜ ਕੱਲ੍ਹ ਦੁਕਾਨਦਾਰ ਪਤਾ ਕੀ ਲੱਗਿਆ, ਨੈੱਟ ਤੇ ਵੀਡੀਓ ਜਿਹੀਆਂ ਰੱਖ ਕੇ ਤੂੰ ਉੱਥੋਂ ਫੋਟੋ ਖਿੱਚ ਲਈ, ਮੈਂ ਤੁਹਾਨੂੰ ਬਣਾ ਦੂੰ। ਮੈਂ ਤੁਹਾਨੂੰ ਜ਼ਿੰਦਗੀ ਦਾ ਤਜਰਬਾ ਦੱਸਦਾ ਵਾਂ, ਜੇ ਘਰ ਦੇ ਦਾਲ ਬਣਾਉਣ ਲੱਗ ਜਾਣ ਨਾ, ਉਹੀ ਮਾਤਾ ਦਾਲ ਬਣਾਉਂਦੀ ਡੇਲੀ, ਉਹ ਦਾਲ ਇੱਕ ਨਾਲ ਦੀ ਨਹੀਂ ਬਣਦੀ, ਉਹਦੇ 'ਚ ਵੀ ਟੇਸਟ ਦਾ ਫਰਕ ਪੈ ਜਾਂਦਾ।
ਹੂੰ ਹੂੰ
ਦਾਲ ਉਹੀ ਆ, ਨੂਨ ਉਹੀ ਆ, ਮਿਰਚ ਉਹੀ ਆ, ਗੈਸ ਉਹੀ ਆ। ਹੁਣ ਕਿੱਥੇ ਆ ਦਿਮਾਗ ਦਾ ਵੀ ਅਸਰ ਆ, ਜਿਸ ਦਿਮਾਗ ਨਾਲ ਉਹ ਬਣਾ ਰਹੀ ਆ, ਐਂ ਹੀ ਕੋਈ ਚੀਜ਼ ਬਣਾਉਣ 'ਚ ਕਲਾ ਹੁੰਦੀ ਆ। ਜੇ ਹੁਣ ਸੋਫੇ ਵਾਲਾ ਕਾਰੀਗਰ ਦਾ ਮਨ ਹੀ ਖੁਸ਼ ਨਹੀਂ, ਜਿਹਨੇ ਪੰਜ ਹਜ਼ਾਰ ਰੁਪਏ ਸੀਟ ਲੇਵ ਲੈਣ ਨੂੰ ਕਿਰਾਇਆ ਅਸੀਂ ਪੰਜ ਸੌ ਰੁਪਏ ਸੀਟ ਦੇ ਦੇਣਾ, ਫਿਰ ਜਿਹੋ ਜਿਹੀ ਦਾਲ ਬਣ ਗਈ ਉਹੋ ਜਿਹਾ ਸੋਫਾ ਬਣ ਜੂ।
ਹੂੰ ਹੂੰ
ਇਹ ਚੀਜ਼ਾਂ ਦਾ ਫਰਕ ਹੁੰਦਾ ਆਪਣੇ ਦਿਮਾਗ ਨਾਲ ਆ। ਕਈ ਬੰਦਾ ਲੇਬਰ ਵਾਲਾ ਖੁਸ਼ ਹੋ ਕੇ ਕੰਮ ਕਰਦਾ ਤੇ ਅਗਲਾ ਕਹਿੰਦਾ ਇਹ ਇਹ ਸੰਪੂਰਨ ਤਾਂ ਹੁੰਦਾ ਜਦੋਂ ਤੁਸੀਂ ਸਾਨੂੰ ਘਰੇ ਤੁਹਾਡੇ ਸੋਫਾ ਲੱਗ ਗਿਆ, ਜਦੋਂ ਤੁਸੀਂ ਹੈਪੀ ਦੀ ਵੀਡੀਓ ਪਾਈ ਵੀ ਸਾਡੇ ਘਰੇ।
ਹੂੰ
ਕੱਲਾ furniture ਵੇਚਣਾ ਨਹੀਂ ਹੁੰਦਾ, furniture ਗਾਹਕ ਦੇ ਘਰੇ ਜਿਸ ਪਰਪਜ਼ ਲਈ ਲੈ ਗਿਆ, ਕਾਬੋੜਾ, ਅਲਮੀਰਾ ਵਾ, ਕਿਚਨ, ਕਸਟਮਰ ਦੇ ਘਰੇ ਉਵੇਂ ਜਾ ਕੇ ਲੱਗੇ ਤਾਂ ਬੈਠ ਕੇ ਸਾਨੂੰ ਕਵੇ ਵੀ ਓਕੇ ਹੈ, ਮਨ ਸਵਾਦ ਤਾਂ ਆਉਂਦਾ।
ਹੂੰ ਸਵਾਦ ਆ ਗਿਆ। ਹੂੰ।
ਆ ਜਾਓ, ਆ ਜਾਓ, ਚੱਲਦੇ ਆ, ਆ ਜਾਓ ਦਿਖਾਈਏ ਹੋਰ ਹੋਰ ਕੀ ਆਈਟਮ ਦਿਖਾਉਣੀ ਆਪਾਂ।
ਹਾਂ ਹਾਂ ਹੁਣ
ਆਹ ਲੈ ਵੀ ਪਹਿਲਾਂ ਤਾਂ ਗੱਲ ਸੁਣ ਲਓ ਮੇਰੀ, ਅਸੀਂ ਸਾਗਵਾਨ ਦੇ ਖਜ਼ਾਨੇ 'ਚ ਖੜੇ ਆ ਤੇ ਤੁਹਾਨੂੰ ਬਿਲਕੁਲ ਡਿਫਰੈਂਟ ਆਈਟਮ। ਪ੍ਰੀਤ ਕੱਲੀ ਕੱਲੇ ਕਾਰਨਰ ਤੇ ਇਹਦੇ ਗੇੜਾ ਮਾਰਦੀ, ਇਹ ਇੰਨਾ ਮੜਿਆ ਕਿਉਂ ਬਾਈ ਸੰਦੀਪ, ਇਹ ਤੇ ਨਹੀਂ ਰੀਹ ਕਦੋਂ ਲਾਦਾ?
ਬੜੇ ਦੇਖੋ ਜੀ, ਇਹ ਨਾ ਉਹੀ ਉਦਾਰ ਵਾਲੀ ਹੋਈ ਗੱਲ ਬਾਰ-ਬਾਰ ਆ ਜਾਂਦੀ ਹੈ ਕਿ ਜਿਹੜਾ ਬੰਦਾ ਦਿਲ ਨਾਲ ਕੰਮ ਕਰਦਾ ਤੇ ਉਹ ਦਿਲ ਨਾਲ ਤੇ ਦਿਲਦਾਰ ਹੀ ਬੰਦਾ ਲੈ ਕੇ ਜਾਂਦਾ।
ਹਾਂ ਹੂੰ
ਇਹਦੇ ਲਈ ਵੀ ਹੁਣ ਐ ਨਾ ਵੀ ਸੋਫਾ ਤਾਂ ਦਸ ਹਜ਼ਾਰ ਵਾਲਾ ਵੀ ਹੈ ਤੇ ਸੋਫਾ ਚਾਰ ਲੱਖ ਵਾਲਾ ਵੀ ਹੈ।
ਹੂੰ ਹੂੰ
ਲੋਕਾਂ ਨੂੰ ਕਰੋੜਾਂ ਰੁਪਈਏ ਮਹਾਰਾਜ ਨੇ ਦੱਸਿਆ ਵੀ ਖਰਚਣ ਦਾ ਦਿਲ ਕਿਸੇ ਕਿਸੇ ਨੂੰ ਦਿੱਤਾ ਵੀਰ, ਬਿਨ ਭਾਗਾਂ ਕੁਛ ਨਹੀਂ ਹੈ।
ਹੂੰ
ਬਹੁਤੇ ਪੈਸੇ ਨਾਲ ਸੁੱਖ ਨਹੀਂ ਮਿਲਦਾਗਾ, ਸੁੱਖ ਤਾਂ ਉਹਦੇ ਦਿੱਤਿਆਂ ਪਰਮਾਤਮਾ ਦੇ ਮਿਲਦਾ ਵਾ।
ਹੂੰ ਤੇ ਇਹਦੇ ਤੇ ਤਾਂ ਜਮਾ ਐ ਮਤਲਬ ਆਪਾਂ ਕਹਿੰਦੇ ਵੀ ਰੂਹ ਲਾਤੀ ਆ।
ਮੈਂ ਕਿਹਾ ਕੋਕੇ ਜੜੇ ਪਿਆ ਜੀ, ਕੋਈ ਕਲਰ ਚੇਂਜ ਕਰਾਉਣਾ ਕੁਛ ਹੈ, ਥ੍ਰੀ ਟੂ ਟੂ ਆ ਦੇਖੋ ਚੇਅਰ ਤੇ ਦੇਖੋ ਕੰਮ ਹੋਇਆ, ਚੇਅਰ ਤੇ ਕੰਮ ਹੋਇਆ ਦੇਖੋ, ਸਾਗਵਾਨ ਬੁੱਢ ਚ ਆ।
ਹੂੰ ਹੂੰ
ਹੁਣ ਤੁਹਾਨੂੰ ਅੱਗੇ ਜਾ ਕੇ ਅਸੀਂ ਕੋਰਾ ਬਣਦਾ, ਪਾਲਿਸ਼ ਹੁੰਦਾ, ਸਾਰਾ ਕੁਝ ਦਿਖਾ ਦੇਣਾ।
ਮੈਨੂੰ ਉਹ ਪੱਥਰ ਪੁੱਥਰ ਵੀ ਬਣ ਕਿਵੇਂ ਬਣਦਾ ਉਹ ਵੀ ਦਿਖਾਓ।
ਡੇਢ ਬਾ ਬਣਦੇ ਉਹ ਵੀ ਦਿਖਾ ਦਿਓ। ਆ ਜਾਓ ਆ ਜਾਓ ਆ ਜਾਓ ਆ ਤੁਹਾਨੂੰ ਦਿਖਾਣੇ।
ਹੈਂ ਚਲੋ ਚਲੋ ਉਹ ਵੀ ਆ ਜਾਓ ਵੀ ਸੱਜਣੋ। ਗੱਲ ਇਉਂ ਆ, ਫੈਕਟਰੀ ਤਾਂ ਬਾਹਲੀ ਲੰਬੀ ਆ, ਗੱਲ ਕਰ ਸਾਨੂੰ ਕੁਛ ਨਾ ਕੁਛ ਨਾ ਵੀਡੀਓ ਵਿੱਚੋਂ ਕੱਟਣੀ ਪੈਂਦੀ ਆ ਵੀ ਵੀਡੀਓ ਬਾਹਲੀ ਲੰਬੀ ਨਾ ਹੋ ਜੇ।
ਹਾਂ ਆ ਨੰਮੀ ਨਾ ਹੋ ਜੇ। ਹੁਣ ਆ ਆ ਜਾਓ ਇੱਧਰ, ਸੋਫੇ ਬਣਦੇ ਆ ਜੀ, ਆ ਜਾਓ।
ਇੱਧਰ ਬਣੀ ਜਾਂਦੇ ਆ ਜੀ, ਆ ਜਾਓ, ਚੱਲੀ ਜਾਣ ਦਿਓ ਕੰਮ, ਆਈ ਖੜਕਾ ਹੋਈ ਜਾਣ ਦਿਓ।
ਹੁਣ ਆ ਤਿੰਨ ਇੱਕ ਦਾ ਸੈਕਸ਼ਨ ਲੱਗਿਆ ਜੀ ਆ ਸੋਫੇ ਤੇ, ਤਿੰਨ ਇੰਚੀ ਇੱਕ ਬੰਦ ਕਰੀ, ਤਿੰਨ ਇੱਕ ਦਾ ਸੋਫਾ ਬਣਦਾ।
ਹਾਂਜੀ ਜੀ
ਆ ਸਾਡੇ ਮੁੰਡੇ ਨੇ ਸੋਫਾ ਬਣਾਇਆ। ਹੁਣ ਆਹ ਸੋਫਾ ਰੈਡੀਮੇਡ ਵੀ ਬਣਦਾ ਭਾਜੀ, ਠੀਕ ਹੈ ਨਾ।
ਜੀ
ਹੁਣ ਆਹ ਸੋਫਾ ਬਣਿਆ, ਇਹ ਕਸਟਮਰ ਦਾ ਆਰਡਰ ਤੇ ਸੋਫਾ ਵਾ। ਆਹ ਮੁੰਡੇ ਕਾਰੀਗਰ ਦਿਨ ਭਰ ਰਾਤ ਕੰਮ ਕਰਦਾ, ਡੇਢ ਸੌ ਬੰਦਾ ਕੰਮ ਕਰਦਾ, ਜਿੱਦਾਂ ਦਾ ਮਰਜ਼ੀ ਬਾਲ ਲਾ ਲੈ।
ਹੂੰ
ਆ ਜਾਓ ਤੁਹਾਨੂੰ ਬਣਦਾ ਦਿਖਾਈਏ ਗਾਂਹ ਵੀ, ਆ ਜਾਓ।
ਚਲੋ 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 ਚਲੋ
ਆਹ ਸਾਰੇ ਸੈਕਸ਼ਨ ਬਣਦੇ ਸੀ, ਤਿੰਨ ਇੱਕ ਦਾ ਮਾਲ ਆਮ, ਦੋ ਇੱਕ ਦਾ ਸਟਰਕਚਰ ਲਾਉਂਦੇ ਆ।
ਜੀ।
ਤੁਸੀਂ ਸਾਗਵਾਨ ਵੁੱਡ ਦਾ ਲਵਾਉਣਾ ਸਟਰਕਚਰ, ਉਹ ਵੀ ਲਾ ਲੈਂਦੇ ਆ।
ਜਿਹੜੀ ਚੀਜ਼ ਲਵਾਉਣੀ ਆ ਆਪਦੀ ਆਪ ਕਸਟਮਾਈਜ਼ ਕਰਾਉਣਾ ਕਰਾ ਸਕਦੇ ਆ ਆਪਾਂ।
ਹਾਂ ਆ ਜਾਓ, ਆ ਵੀ ਸਾਗਵਾਨ ਦੇ ਸੋਫੇ ਭਰਦਾ ਵੀ ਦਿਖਾ ਦਿੰਦੇ
ਚਲੋ ਇਧਰਲੇ ਪਾਸੇ ਹੀ ਪੱਥਰ ਬਣਦਾ ਹਨਾ ਬਾਈ,
ਪੱਥਰ। ਹਾਂ
ਇਹ ਲੈ ਆਹ ਬਣੀ ਜਾਂਦੇ ਸਾਗਵਾਨ ਦੇ
ਲਓ ਹੁਣ ਆ ਆ ਸਾਗਵਾਨ ਦਾ ਸੋਫਾ ਵਾ, ਇਹ ਤੋਂ ਹੁਣ ਉਹਨੇ ਫੋਮਿੰਗ ਕਰਤੀ ਆ, ਨਮਾਰ ਲਾਤੀ ਆ, ਆ ਅੰਦਰ ਫੋਮਿੰਗ ਹੋ ਗਈ, ਕੱਪੜਾ ਹੀ ਲਾਇਆ ਉੱਪਰ ਵੀ, ਥੱਲੇ ਟਾਟ ਨਹੀਂ ਲਾਇਆ।
ਜੀ।
ਹੁਣ ਸਾਗਵਾਨ ਬੁੱਢ ਤੇ ਤੁਹਾਨੂੰ ਪਾਲਸ਼ ਕਰਦਾ ਵੀ ਦਿਖਾ ਦਿਆਂਗੇ, ਬਣਦਾ ਵੀ, ਅੰਦਰ ਸੋਫੇ ਬਣੀ ਜਾਂਦੇ ਆ।
ਹੂੰ ਆਹ ਦੇਖ, ਇਹ ਆਏ ਪ੍ਰੀਤ ਇੱਕ ਇੱਕ ਬੰਨ ਬਾਏ ਬੰਨ ਕਰਕੇ ਆਏ ਬਣੀ ਜਾਂਦੇ ਆ।
ਹਾਂ ਆ ਜਾਓ ਆਇਓ ਤੁਹਾਨੂੰ ਪੱਥਰ ਬਣਦਾ ਵੀ ਦਿਖਾਈਏ।
ਆਹ ਦੇਖ, ਹਾਂ ਆਹ ਦੇਖ ਤੈਨੂੰ ਪੱਥਰ ਬਣਦਾ ਦਿਖਾਵਾਂ ਪ੍ਰੀਤ, ਆ ਜਾ। ਆਹ ਚੀਜ਼ ਬਾਹਲੀ ਘੈਂਟ ਆ, ਜਿਹੜਾ ਪੱਥਰ ਕਿਵੇਂ ਬਣਦਾ ਮੇਜ਼ਾਂ ਦੇ ਉੱਤੇ ਕਿਵੇਂ ਪੱਥਰ ਰੱਖਿਆ ਜਾਂਦਾ, ਪੱਥਰ ਬਣਦਾ ਦਿਖਾਵਾਂ।
ਹਾਂ
ਇਹ ਨਵੀਂ ਚੀਜ਼ ਆ, ਇਹ ਨਹੀਂ ਦੇਖੀ ਹੋਣੀ ਤੁਸੀਂ ਕਿਤੇ ਪੱਥਰ ਬਣਦਾ।
ਆ
ਆ ਜਾ ਆ ਜਾ ਆ ਜਾ ਆ ਜਾ।
ਆਹ ਦੇਖ ਇੱਧਰ ਤੇਰੇ ਯਾਰ ਕੱਢੀ ਜਾਂਦੇ ਚੰਗਿਆੜੇ।
ਆ ਆ ਹਾਂ, ਆ ਦੇਖੋ, ਆ ਸਾਰਾ ਹੈਂਡਮੇਡ ਕੰਮ ਆ, ਲਾ ਕੇ ਇਹਨੇ ਡਿਜ਼ਾਈਨ ਕਮਾਇਆ, ਉੱਤੇ ਪਲਿਸਟਰ ਲੱਗਿਆ ਆ ਸਾਰਾ ਗਲਾਈ ਵਾਲਾ।
ਆਹ ਸੇ
ਆ ਦੇਖੋ ਅੰਦਰ ਮੁੰਡਾ ਪਲਿਸਟਰ ਮਾਰਦਾ,
ਤੂੰ ਆਹ ਦੇਖ ਪ੍ਰੀਤ, ਜਿਹੜਾ ਆਹ ਚੀਜ਼ ਆ ਨਾ, ਆਹ ਇਹ ਵਿੱਚ ਪੱਥਰ ਦੇ ਹੁੰਦੀ ਨਹੀਂ, ਪਾਉਣੀ ਪੈਂਦੀ ਆ ਇਹ। ਕੋਈ ਕੁਛ ਵੀ ਪਵਾ ਲਓ।
ਪਾਉਣੀ ਪੈਂਦੀ ਆ। ਉਹ ਦੇਖੋ ਜੀ, ਉਹ ਸ਼ੀਟਾਂ ਪਈਆਂ, ਕੰਮ ਕਰਦਾ।
ਆਹ ਦੇਖੋ ਜਿਹੜੀ ਚਮਕ ਜੀ ਨੀ, ਗਲੋਸ ਜੀ, ਆਹ ਗਲੋਸ ਮਾਰੀ ਜਾਂਦਾ ਉੱਤੇ ਤੇਰਾ ਯਾਰ।
ਹਾਂ, ਉਹ ਰੋਕਦੀ ਇੱਕ ਮਿੰਟ।
ਹੈਂ
ਹੁਣ ਆਹ ਟੇਬਲ ਬਣ ਰਹੇ ਆ ਪੌਣੀ ਇੰਚੀ ਪਲਾਈ ਤੇ, ਉੱਤੇ ਆ ਟੇਬਲ ਬਣ ਜਾਣਾ ਮਾਰਬਲ ਦਾ। ਜਿੱਦਾਂ ਦਾ ਮਰਜ਼ੀ ਡਿਜ਼ਾਈਨ ਬਣਵਾ ਲਓ, ਜੋ ਮਰਜ਼ੀ ਕਰਾ ਲਓ। ਸਹੀ ਹੈ ਨਾ ਜੀ?
ਜੇ ਇਹ ਪ੍ਰੀਤ ਜਿਹੜਾ ਮੂਹਰੇ ਟੇਬਲ ਪਿਆ ਹੁੰਦਾ ਐ ਟੇਪਰ ਜੇ ਵਾਲਾ ਪੱਥਰ,
ਆਹ ਟੇਪਰ ਜਾਂ ਇਹ ਐ ਬਣਦਾ। ਹੁਣ ਕਿਸੇ ਮਨ 'ਚ ਹੁੰਦਾ ਵੀ ਕੱਲ੍ਹ ਨੂੰ ਐ ਨਾ ਵੀ ਜਿੱਥੇ ਮੈਨੂਫੈਕਚਰ ਆ, ਕੱਲ੍ਹ ਨੂੰ ਕੋਈ ਦਿੱਕਤ ਪ੍ਰੋਬਲਮ ਆ ਜੇ ਤਾਂ ਉਹ ਤੁਹਾਡਾ ਹੱਲ ਕਰ ਦੂ।
ਉਹ ਐ ਬਣਦਾ।
ਹੁਣ ਮੇਡ ਇਨ ਚਾਈਨਾ 'ਚ ਥੋੜਾ ਵਾਪਸ ਜਾਊ ਚਾਈਨਾ ਜੀ, ਗੱਲ ਆਹ ਵਾ।
ਹੂੰ ਓਏ ਆਹ ਦੇਖ, ਆਹ ਆਹ ਦੇਖ ਪ੍ਰੀਤ, ਵਿੱਚ ਪਾ ਕੇ ਹਟਿਆ, ਆਹ ਦੇਖ ਆਹ ਫੁੱਲ ਜੀ।
ਹਾਂ,
ਯਾਰ ਪਾਉਂਦੇ ਪਤਾ ਨਹੀਂ ਕਿਵੇਂ ਆ ਵਿੱਚ ਇਹਦੇ।
ਆ ਜਾਓ, ਗੱਦੇ ਬਣਦੇ ਵੀ ਦਿਖਾਈਏ ਤੁਹਾਨੂੰ।
ਕੋਈ ਡਿਜ਼ਾਈਨ ਪਾ ਲਓ ਯਾਰ, ਕੋਈ ਪਾ ਲਓ, ਉਹੀ ਪਾ ਦੇਣਗੇ।
ਹੂੰ
ਪੱਥਰ ਲੈਣਗੇ, ਪੱਥਰ ਪਿਆ ਇਹ ਪੱਥਰ ਦੇ ਵਿੱਚ ਐਂ ਡਿਜ਼ਾਈਨ ਪਾ ਦੇਣਗੇ। ਤੇ ਬਾਈ ਜੀ ਕੀ ਦੇਖਣ ਚੱਲੇ ਆਪਾਂ?
ਹਾਂ, ਇਹ ਕਿਚਨਾਂ ਬਣਦੀਆਂ ਦਿਖਾਣਾ ਜੀ, ਬੰਦੇ ਨੇ ਕੈਨੇਡਾ ਕਿਚਨਾਂ ਲੈ ਕੇ ਜਾਣੀਆਂ।
ਕਿ ਕਿਚਨਾ ਕਿਚਨਾ ਲੈ ਕੇ ਜਾਣ ਤੇ ਉਹ ਆਪਾਂ ਕੈਨੇਡਾ ਆਪਾਂ ਸਾਰੇ ਦੇਸ਼ਾਂ 'ਚ ਭੇਜ ਹੀ ਦਿੰਨੇ ਬਾਈ
ਕਿਚਨ, ਹਾਂ ਕਿਚਨ ਬਣਾਈ ਆ ਉਹਨਾਂ ਨੇ, ਪੱਥਰੋਂ ਤਿਆਰ ਕਰਦੇ ਆ, ਭੇਜ ਦਿੰਦੇ। ਹਾਂ, ਹੁਣ ਆਹ ਕੈਨੇਡਾ ਜਾਣੀ ਹੈ।
ਜੀ।
ਆਹ ਕਿਚਨ ਉਹਨਾਂ ਨੇ ਬਣਾਈ ਆ ਆਪਦੇ ਡਿਜ਼ਾਈਨ ਦੀ, ਜੋ ਸਾਨੂੰ ਉਹਨੇ ਡਰਾਇੰਗ ਦਿੱਤੀ ਆ ਉਵੇਂ ਆਪਾਂ ਕਿਚਨ ਉਹਦੀ ਰੈਡੀ ਕਰਤੀ ਆ।
ਜੀ
ਆਹ ਕਿਚਨਾਂ ਉਹਦੀਆਂ ਬਣੀਆਂ, ਜੋ ਹੈਂਡਲ ਆ ਇਹਦੇ ਉੱਤੇ ਮਾਰਬਲ ਆ, ਉੱਪਰ ਵਾਲੇ ਬਕਸੇ ਆ, ਨੀਚੇ ਵਾਲੇ ਬਕਸੇ ਆ। ਜਿਹੜਾ ਵੀ ਉਹਨੇ ਪਸੰਦ ਕਰਾਇਆ ਸਮਾਨ, ਕਾਬੋਰਡ ਆ, ਸਾਰਾ ਉਹਦੇ ਮੁਤਾਬਕ ਬਣੀ ਜਾਂਦਾ।
ਜੀ। ਉਹ ਡਿਜ਼ਾਈਨ ਇੱਥੇ ਭੇਜਦੇ ਆ, ਇੱਥੋਂ ਮਾਲ ਜਾਂਦਾ।
ਹਾਂ, ਆਹ ਦੇਖੋ, ਆਹ ਵੀ ਕਿਚਨ ਬਣੀ ਹੋਈ ਆ ਜੀ, ਬਹੁਤ ਵੱਡਾ ਉਹਨਾਂ ਦਾ ਕੰਮ ਆ। ਆ ਵੀ ਇੱਧਰ ਵੀ ਕਿਚਨਾਂ ਬਣੀਆਂ ਆ, ਗ੍ਰੇ ਕਲਰ ਆ ਅਲੱਗ ਆ, ਮੈਟੈਲਿਕ ਆ, ਜੋ ਪ੍ਰੋਫਾਈਲ ਦੇ ਪੱਲੇ ਆ, ਜਿੱਦਾਂ ਦਾ ਮਰਜ਼ੀ ਮਟੀਰੀਅਲ ਲਵਾ ਲਵੇ ਕਸਟਮਰ
ਹੂੰ ਯਾਰ ਤੁਸੀਂ ਘਰੇ ਮਿਸਤਰੀ ਲਾਉਣ ਨੂੰ ਇੱਥੇ ਡਿਜ਼ਾਈਨ ਭੇਜ ਦਿਓ
ਇੱਥੇ। ਹਾਂ, ਡਿਜ਼ਾਈਨ ਭੇਜ ਦਿਓ। ਇਹਨਾਂ ਨੇ ਹੁਣ ਮੁੰਡਿਆਂ ਨੇ ਵੀਡੀਓ ਕਾਲ ਲਾ ਕੇ ਦਿਖਾਈ ਜਾਣਾ ਵੀ ਜੋ ਆਪਾਂ ਮਾਲ ਕਿਹਾ ਉਹੀ ਲੱਗ ਰਿਹਾ।
ਜੀ। ਜੀ
ਠੀਕ ਹੈ ਨਾ? ਸੋਫੇ ਆ, ਢਾਂਚੇ ਆ, ਬਣੀ ਜਾਂਦੇ ਆ। ਹੁਣ ਆਹ ਦੇਖੋ, ਆਹ ਐਫ ਐਫ ਫੋਨ ਆ, ਫੋਮ ਆ ਜਿਹੜੀ ਸਾਇਲੈਂਟ ਜਨਰੇਟਰ 'ਚ ਲੱਗਦੀ ਹੈ। ਇਹਦਾ ਕੁਸ਼ਨ ਦਿਖਾਣਾ ਗ੍ਰੇ ਕਲਰ ਕਾ, ਉਹ ਉਹ ਦਿਖਾਣਾ।
ਉਹ ਗੱਦਾ ਜੀ
ਹਾਂ, ਇਹ ਪੰਜਾਹ ਡਨਸਟੀ ਮਾਲ ਆ ਜੀ।
ਜੀ।
ਇਹ ਨਾ ਸਾਇਲੈਂਟ ਜਨਰੇਟਰ 'ਤੇ ਲੱਗਦੀ ਆ, ਇਹ ਸਾਰੀ ਉਮਰ ਨਹੀਂ ਦਬਣੀ।
ਅੱਛਾ ਜੀ।
ਇਹ ਨਾ ਫਾਇਰ ਰੈਜ਼ਿਸਟੈਂਟ ਹੁੰਦੀ ਆ।
ਅੱਛਾ, ਅੱਗ ਨਹੀਂ ਲੱਗਦੀ।
ਹਾਂ, ਕਿਉਂਕਿ ਮੋਬਾਈਲ ਚਾਰਜ ਲਾ ਲਿਆ, ਹੁਣ ਕਈ ਕੰਟਰੀਆਂ 'ਚ ਸਿਗਰਟ ਸਮੋਕਿੰਗ ਜ਼ਿਆਦਾ ਕਰਦੇ ਆ ਤੇ ਫਾਇਰ ਰੈਜ਼ਿਸਟੈਂਟ ਹੁੰਦੀ ਹੈ, ਕੁਛ ਟਾਈਮ ਨਾ ਅੱਗ ਫੈਲਦੀ ਨਹੀਂ ਇਹਦੇ ਨਾਲ।
ਹੂੰ
ਹੁਣ ਆਹ ਦੇਖੋ, ਉਹੀ ਗੱਦੇ 'ਚ ਆਪਣੀ ਸੋਫੇ 'ਚ ਪੈਂਦੀ ਹੈ ਸਾਰੀ ਫੋਮ,
ਮਤਲਬ ਇਹ ਅੱਗ ਨੂੰ ਸਪੋਰਟ ਨਹੀਂ ਕਰਦੀ।
ਆ ਸਪੋਰਟ ਨਹੀਂ ਕਰਦੀ। ਹੁਣ ਬਾਹਰ ਕੰਟਰੀਆਂ 'ਚ ਆਹ ਚੀਜ਼ਾਂ ਰੱਖਦੇ ਆ ਡਿਜ਼ਾਈਨ।
ਹੂੰ
ਆਹ ਦੇਖੋ, ਆਹ ਪਾਈ ਹੋਈ ਹੈ ਨਾ ਵਿੱਚ ਜੀ, ਉੱਪਰ ਇੱਕ ਇੰਚੀ ਦੀ ਲੱਗੀ ਆ, ਉਹੀ ਪਾਈ ਆ, ਤਿੰਨ ਇੱਕ ਦਾ ਫਰੇਮ ਲੱਗਿਆ।
ਜੀ।
ਆ ਜਾਓ,
ਹੂੰ ਆ ਜਾ ਪ੍ਰੀਤ, ਆ ਜਾ, ਤੈਨੂੰ ਅੱਜ ਸਾਰੀ ਫੈਕਟਰੀ ਦਾ ਗੇੜਾ ਕਢਾ ਦਿੰਨੇ ਆ।
ਸਾਰੀ ਫੈਕਟਰੀ ਤੱਕ।
ਹਾਂ, ਇਧਰਲੇ ਪਾਸੇ ਬਾਈ ਕੀ ਦੇਖਣ ਚੱਲੇ ਆਪਾਂ?
ਹਾਂ, ਇੱਕ ਆਪਾਂ ਇੱਕ ਗੱਦੇ ਬਣਦੇ ਇਹਨੂੰ।
ਇਧਰ ਗੱਦੇ ਬਣਦੇ ਵੀ ਦਿਖਾ ਦਈਏ ਪ੍ਰੀਤ, ਗੱਦਾ ਬਣਦਾ ਦੇਖ ਓਏ।
ਆ ਜਾਓ। ਹਾਂ,
ਜੇ ਮਾੜਾ ਮੋਟਾ ਕਿਸੇ ਦੇ ਗੱਦੇ 'ਚ ਫਾਲਟ ਆਊ ਵੀ ਠੀਕ ਕਰ ਦਿੰਦਾ ਯਾਰੀ ਮਿੱਤਰਤਾ 'ਚ।
ਮੈਂ ਕਿਹਾ ਤੁਸੀਂ, ਹਾਂ,
ਤੇ ਆ ਇੱਥੇ ਬਣਦੇ ਜੀ ਗੱਦੇ।
ਇਹ ਬਣਦੇ ਆ ਗੱਦੇ ਵੀਰ ਜੀ, ਇਹਨੂੰ ਕਹਿੰਦੇ ਆ ਰਬੜ। ਇਹ ਨੈਚੁਰਲ ਹੁੰਦੀ ਆ, ਇਹਦਾ ਜੈਂਪ ਤੇ ਸੌਫਟਪਨ ਅਲੱਗ ਆ।
ਜੀ ਜੀ
ਹੁਣ ਮੈਂ ਆਹ ਲੱਗੀ ਜੀ ਐਮ ਐਮ ਕੰਪਨੀ ਦੀ ਹੈ, ਸੌਫਟ ਆ ਮਟੀਰੀਅਲ ਚ ਇੱਕ ਹਾਰਡ ਵੀ ਆਂਦਾ ਵਾ, ਠੀਕ ਹੈ ਨਾ।
ਜੀ
ਇਹ ਤੁਹਾਨੂੰ ਸੱਤ ਸਾਲ ਦੀ ਗਾਰੰਟੀ ਨਾਲ ਅਸੀਂ ਨਾ ਗੱਦੇ ਵਿੱਚ ਵਿੰਡੋ ਛੱਡਦੇ ਆ, ਗੱਦਾ ਬਣਨ ਤੋਂ ਬਾਅਦ ਵੀ ਪਤਾ, ਇਹਨੂੰ ਮੈਮਰੀ ਫੋਮ ਕਿਹਾ ਜਾਂਦਾ, ਠੀਕ ਹੈ ਨਾ।
ਅੱਛਾ ਜੀ, ਅੱਛਾ ਜੀ
ਦੇਖੋ ਜੀ, ਅਸੀਂ ਮੰਨ ਲਓ ਵੀ ਗਾਹਕ ਕਹਿੰਦਾ ਜੀ ਮੈਨੂੰ ਦੋ ਹਜ਼ਾਰ ਦਾ ਗੱਦਾ ਮਿਲਦਾ ਜੀ, ਪੰਜ ਸੌ ਦਾ ਮਿਲਦਾ, ਉਹ ਮਟੀਰੀਅਲ ਵੀਰ ਜੀ ਆਹ ਹੁੰਦਾ, ਆਹ ਨਿਟਲੋਨ ਦਾ ਮਟੀਰੀਅਲ ਹੁੰਦਾ ਵਾ ਆਹ ਚੀਜ਼।
ਜੀ ਜੀ
ਇਹ ਕੈਂਸਰ ਦਾ ਮਟੀਰੀਅਲ ਆ, ਬਵਾਸੀਰ ਤੇ ਕੈਂਸਰ।
ਅੱਛਾ ਜੀ
ਕਿਉਂ ਚਾਲੀ ਪਰਸੈਂਟ ਜ਼ਿੰਦਗੀ ਬੰਦੇ ਦੀ ਨਾ ਗੱਦੇ ਤੇ ਨਿਕਲਦੀ ਹੈ, ਸੋਨਾ ਤਾਂ ਬੰਦੇ ਨੇ ਹੈਗਾ ਹੀ ਆ ਨਾ।
ਜੀ। ਜੀ।
ਗੱਲ ਇਹ ਆ ਵੀ ਬੰਦਾ ਡਾਕਟਰ ਕੋਲ ਚਲਿਆ ਜਾਂਦਾ, ਮੇਰਾ ਯਾਰ ਡਿਸਕ ਹਿੱਲ ਗਈ, ਮੈਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਮੈਨੂੰ ਆਹ ਵਾ, ਅੱਧਾ ਡਿਪਰੈਸ਼ਨ ਤਾਂ ਤੁਹਾਡਾ ਗੱਦਾ ਚੱਕ ਦਿੰਦਾ। ਜੇ ਤੁਹਾਡਾ ਗੱਦਾ ਤੁਸੀਂ ਵਧੀਆ ਰਾਇ ਨਾਲ ਲਿੱਤਾ ਤੇ ਸੱਤ ਸਾਲ ਦੀ ਗਾਰੰਟੀ ਨਾਲ।
ਅੱਛਾ ਜੀ
ਆਮ ਮਾਰਕੀਟ 'ਚ ਕੀ ਚੱਲ ਰਿਹਾ, ਇੱਕ ਸਾਲ ਦੀ ਗਾਰੰਟੀ ਹੁੰਦੀ ਹੈ ਵਿਦ ਕਵਰ, ਤੇ ਬਾਕੀ ਜਿਵੇਂ ਟਾਇਰ ਵਾਲੇ ਪੈਸੇ ਕੱਟ ਲੈਂਦੇ ਆ ਉਵੇਂ ਕੱਟ ਲੈਂਦੇ ਪੈਸੇ। ਇੱਥੇ ਸਿਰਫ ਤੁਸੀਂ ਗੱਦਾ ਭੇਜਣਾ ਵਾ।
ਜੀ।
ਦੇਖੋ, ਗੱਦਾ ਬੈਠਿਆ ਤੇ ਸੌਫਟ ਹੋਣ ਦਾ ਕੰਮ ਹੋਰ ਹੁੰਦਾ, ਜਿਹੜੀ ਫੋਮ ਆ ਦੀ ਨੇਚਰ ਆ ਵੀ ਸੌਫਟ ਹੋਣਾ।
ਜੀ। ਹੂੰ
ਸੌਫਟ ਹੋਏ ਦੀ ਗਾਰੰਟੀ ਕਿਸੇ ਕੰਪਨੀ ਦੀ ਨਹੀਂ ਹੁੰਦੀ, ਗੱਦਾ ਟੋਆ ਪੈਣ ਦੀ ਹੁੰਦੀ ਵੀ ਇਹ ਟੋਆ ਪੈ ਗਿਆ, ਉੱਠਿਆ ਹੀ ਨਹੀਂ, ਉਹਦੀ ਗਾਰੰਟੀ ਹੁੰਦੀ ਹੈ।
ਹੂੰ ਠੀਕ ਹੈ
ਕਿਤੇ ਬੰਦਾ ਕਹਿੰਦਾ ਯਾਰ ਦੇਖੋ ਕੋਈ ਚੀਜ਼ ਆ, ਆਪਾਂ ਗੱਡੀ ਲੈ ਲਈ B M W, seat ਤੇ ਬਹਿੰਦੇ, ਕੁਇੰਟਲ weight ਪੈਂਦਾ, ਸੌਫਟ ਤਾਂ ਹੋਊਗੀ, ਠੀਕ ਹੈ ਨਾ।
ਜੀ। ਹੂੰ
ਹੁਣ ਆਪਾਂ ਕਹੀਏ ਜੀ ਬਹਿ ਗਈ, ਉਹ ਬਹਿ ਨਹੀਂ, ਬਹਿਣ ਵਾਲੀ ਦੀ ਗਾਰੰਟੀ ਹੈ।
ਹੂੰ
ਬਹਿਣ ਤੇ ਸੱਤ ਸਾਲ 'ਚ ਤੁਹਾਡਾ ਗੱਦਾ ਪੈਂਦਾ। ਗੱਦਾ ਤਾਂ ਅਸੀਂ ਪੱਚੀ ਸੌ ਤੋਂ ਸ਼ੁਰੂ ਕਰਦੇ ਆ ਜੀ।
ਜੀ।
ਜਿਹੜੇ ਸੱਤ ਸਾਲ ਦੀ ਗਾਰੰਟੀ ਆ ਉਹ ਤੇ ਅਸੀਂ ਬ੍ਰਾਂਡ ਨੇਮ ਦਿੰਦੇ ਆ, ਸਾਡਾ ਲੀਵੁੱਡ ਨਾਮ ਆ।
ਜੀ।
ਆਮ ਕੀ ਆ, ਉੱਤੇ ਟੈਗ ਕਾਗਜ਼ ਕੂਗਜ਼ ਲਾ ਦਿੰਦੇ, ਕਾਗਜ਼ ਫਟ ਜਾਂਦੇ ਆ, ਇਹ ਕੱਪੜੇ ਤੇ ਹੀ ਮੈਂਸ਼ਨ ਆ। ਜਿਹੜਾ ਦਸ ਹਜ਼ਾਰ ਤੋਂ ਪਲੱਸ ਗੱਦਾ, ਉਹਦੀ ਸੱਤ ਸਾਲ ਦੀ ਵਿਦ ਕਵਰ ਗਾਰੰਟੀ ਹੈ।
ਜੀ। ਜੀ।
ਤੁਸੀਂ ਭੇਜਣਾ ਵਾ। ਇਹਨੂੰ ਮੈਮਰੀ ਫੋਮ ਕਹਿੰਦੇ ਆ, ਇਹਨੂੰ ਰਬੜ ਕਹਿੰਦੇ ਆ, ਇਹ ਨੈਚੁਰਲ ਰਬੜ ਆ ਐਮ ਐਮ ਫੋਮ ਦਾ। ਇਹਨੂੰ ਪੋਕਟ ਸਪਰਿੰਗ ਕਹਿੰਦੇ ਆ। ਆਹ ਪੋਕਟ ਸਪਰਿੰਗ ਵਾਲਾ ਗੱਦਾ ਆ ਗਿਆ।
ਜੀ।
ਇਹਦੇ ਉੱਤੇ ਆ ਦੇਖੋ, ਇਹ ਸਾਰੀ ਸਾਡੀ ਜਰਮਨ ਦੀ ਯੂਜ਼ ਹੁੰਦੀ ਹੈ ਟੂ ਐਮ ਐਮ ਕੋਰ ਦੀ। ਇਹ ਕੰਪਰੈਸ ਹੋ ਕੇ ਸਾਨੂੰ ਕੰਟੇਨਰ ਆਉਂਦੇ ਆ, ਇੰਪੋਰਟ ਕਰੀ ਦੀ ਹੈ, ਲੋਕਲ ਵੀ ਬਣਦੀ ਆ, ਉਹ ਟੈਂਪਰਡ ਸਪਰਿੰਗ ਨਹੀਂ ਹੁੰਦੇਗੇ, ਠੀਕ ਹੈ ਨਾ।
ਜੀ। ਜੀ ਜੀ ਜੀ।
ਇਹਦੀ ਵੀ ਲਾਈਫ ਟਾਈਮ ਆ। ਹੁਣ ਜਿੰਨਾ ਮਰਜ਼ੀ ਤੁਸੀਂ ਇਹ ਤੇ ਗੱਦਾ ਤੁਸੀਂ ਬਣਾ ਲਓ, ਜਿੰਨੇ ਮਰਜ਼ੀ ਜੈਂਪ ਪਾ ਲਓ, ਕੰਪਰੈਸ ਹੋ ਕੇ ਆਂਦੀ ਹੈ ਇਹ, ਠੀਕ ਹੈ ਨਾ।
ਅੱਛਾ ਹਾਂ
ਆਹ ਰਬੜ ਆ ਗਈ। ਤੁਸੀਂ ਗੱਦਾ ਦਸ ਹਜ਼ਾਰ ਵਾਲਾ ਬਣਾਉਣਾ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ, ਅਸੀਂ ਨਾ ਗੱਦੇ ਤੇ ਪੰਜਾਹ ਪਰਸੈਂਟ ਡਿਸਕਾਊਂਟ ਦਿੰਨੇ ਆ।
ਜੀ।
ਜਿਹੜਾ ਗੱਦਾ ਬੱਤੀ ਹਜ਼ਾਰ ਦਾ, ਸੋਲਾਂ ਹਜ਼ਾਰ ਦਾ, ਜਿਹੜਾ ਵੀਹ ਹਜ਼ਾਰ ਦਾ, ਉਹ ਦਸ ਹਜ਼ਾਰ ਦਾ, ਪੰਜਾਹ ਪਰਸੈਂਟ ਲੈਸ ਵਿਦ ਗਾਰੰਟੀ ਨਾਲ।
ਜੀ।
ਹੁਣ ਤੁਸੀਂ ਚਾਰ ਇੰਚੀ ਗੱਦਾ ਬਣਾਉਣਾ ਸੀ, ਗੱਦਾ ਅਸੀਂ ਸੱਤਰ ਅੱਸੀ ਹਜ਼ਾਰ ਤੱਕ ਬਣਾਉਨੇ ਆ।
ਅੱਛਾ ਜੀ।
ਜੀ
ਹੁਣ ਆ ਐਮ ਐਮ ਫੋਮ ਦਾ, ਤੁਸੀਂ ਐਮ ਐਮ ਫੋਮ ਦਾ ਗੱਦਾ ਲੈਣਾ, ਇਹਨੂੰ M M foam brand name ਹੈ, ਰਬੜ ਆ, ਇਹਨੂੰ ਲੇਟੈਕਸ ਕਹਿੰਦੇ ਆ।
ਜੀ ਜੀ
ਇਹ ਤੁਸੀਂ ਛੇ ਇੰਚੀ ਲੈਣਾ, ਚਾਰ ਇੰਚੀ ਲੈਣਾ ਵਾ, ਤੇ ਦੇਖ ਲਓ ਵੀ ਤੁਹਾਡਾ ਅੱਧੀਆਂ ਬਿਮਾਰੀਆਂ ਦੂਰ ਹੋ ਜਾਣੀਆਂ, ਇਹ ਮੇਰੀ ਗਰੰਟੀ ਆ।
ਜੀ। ਢੂਈ ਦੀ, ਧੌਣ ਦੀ।
ਹਾਂ, ਗਾਹਕ ਪਤਾ ਵਿਚਾਰਾ ਨਾ, ਗਾਹਕ ਮਾਰਦਾ ਟਰਾਈ ਵੀ ਮੈਨੂੰ ਅੱਠ ਇੰਚੀ ਮੋਟਾ ਗੱਦਾ ਛੇ ਹਜ਼ਾਰ ਦਾ ਮਿਲ ਗਿਆ, ਮੈਨੂੰ ਪੰਜ ਹਜ਼ਾਰ ਦਾ ਮਿਲ ਗਿਆ। ਉਹਨੂੰ ਇਹ ਨਹੀਂ ਪਤਾ ਵੀ ਪਟੂਆ ਤੂੰ ਸਾਰੀ ਜ਼ਿੰਦਗੀ ਗੱਦੇ ਤੇ ਲੰਘਾਉਣੀ ਹੈ, ਸੋਨਾ ਤਾਂ ਹੈਗਾ। ਸਾਡਾ ਕੋਈ ਵਾਅਦਾ, ਕੋਈ ਗੱਲ ਗਲਤ ਬੋਲਦੀ ਅਸੀਂ ਨਹੀਂ ਐਵੇਂ ਤੁਹਾਨੂੰ ਕਹਿੰਦੇ ਮੈਂ ਲੱਖ ਵਾਲਾ ਗੱਦਾ ਦਸ ਹਜ਼ਾਰ ਦਾ ਦੇ ਦੂੰ, ਨਾ ਕਿਸੇ ਨੇ ਦਿੱਤਾ ਨਾ ਦੇਣਾ।
ਹੂੰ
ਜਾਇਜ਼ ਮਾਰਜਨ, ਚੀਜ਼ ਗੱਜ ਦੀ ਡੇਟ, ਗਾਹਕ ਚੀਜ਼ ਵਧੀਆ ਦਾ ਵਾ। ਕਿਹੜੀ ਕੰਟਰੀ ਹੈ ਜਿੱਥੇ ਮਾਲ ਨਹੀਂ ਜਾਂਦਾ? ਆਹ ਫੋਮ ਆ ਜੀ, ਐਫ ਐਫ ਫੋਮ ਆ, ਇਹ ਸਾਇਲੈਂਟ ਜਨਰੇਟਰ 'ਚ ਲੱਗਦੀ ਹੈ, ਪੰਜਾਹ ਡਨਸਟੀ ਹੈ, ਠੀਕ ਹੈ ਨਾ।
ਜੀ।
ਹੁਣ ਇਹ ਫੋਮ ਅਸੀਂ ਆਪ ਦੀ ਤਿਆਰ ਕਰਦੇ ਹਾਂ, ਠੀਕ ਹੈ ਨਾ।
ਹੂੰ ਅੱਛਾ ਜੀ।
ਮਾਰਕੀਟ 'ਚ ਤਾਂ ਫੋਮ ਭਾਜੀ ਮਿੱਟੀ ਪਾਈ ਜਾਂਦੇ ਆ, ਦੋ ਸੌ ਰੁਪਏ ਕਿਲੋ, ਡੇਢ ਸੌ ਰੁਪਏ ਕਿਲੋ ਲੈ ਲਓ।
ਹੂੰ
ਫੋਮ ਸੱਤ ਸੌ ਰੁਪਏ ਕਿਲੋ ਵੀ ਹੈ, ਪੰਜ ਸੌ ਰੁਪਏ ਕਿਲੋ ਵੀ ਹੈ।
ਹੂੰ
ਇਹਦੀ ਹੁਣ ਲਾਈਫ ਟਾਈਮ ਗਾਰੰਟੀ ਹੈ। ਤੁਸੀਂ ਇੱਕ ਵਾਰੀ ਆਉਣਾ ਜਗਰਾਉਂ ਜੱਪ ਕਿਚਨ ਤੇ, ਗੱਦੇ ਤੇ ਤੁਸੀਂ ਸੋਣਾ ਘਰੇ ਜਾ ਕੇ, ਗੱਦੇ ਦੀ ਪੰਦਰਾਂ ਦਿਨ ਦੀ ਰਿਪਲੇਸਮੈਂਟ ਗਾਰੰਟੀ ਆ, ਪੈਸੇ ਨਹੀਂ ਵਾਪਸ ਹੁੰਦੇ। ਗੱਲ ਗੌਰ ਨਾਲ ਸੁਣ ਦਿਓ। ਮੰਨ ਲਓ ਤੁਸੀਂ ਗੱਦਾ ਬਣਾ ਲਿਆ, ਵੀਰ ਨੂੰ ਉਹ ਸੌਫਟ ਨਹੀਂ ਲੱਗਿਆ, ਹਾਰਡ ਲੱਗਿਆ, ਤਾਂ ਤੁਸੀਂ ਗੱਦਾ ਚੇਂਜ ਕਰ ਸਕਦੇ ਹੋ। ਆਮ ਦੁਕਾਨਦਾਰ ਰੋਲਾ ਪਾ ਲੈਂਦਾ, ਮੈਂ ਤਾਂ ਤੇਰਾ ਆਰਡਰ ਤੇ ਸਾਈਜ਼ ਦਾ ਬਣਾਇਆ। ਇੱਥੇ ਕੋਈ ਪੰਗਾ ਨਹੀਂ। ਕਿਸੇ ਬੰਦੇ ਨੇ ਗੱਦਾ ਕੋਈ ਸਾਲ ਦੋ ਸਾਲ ਪਹਿਲਾਂ ਕਿਸੇ ਹੋਰ ਦੁਕਾਨ ਤੋਂ ਲਿੱਤਾ, ਇਹਨਾਂ ਠੱਗੀ ਧੋਖਾ ਹੋ ਗਿਆ, ਉਹ ਅਸੀਂ ਤੁਹਾਡੇ ਨਾਲ ਜੈਂਟਲਮੈਨ ਪ੍ਰੋਮਿਸ ਆ, ਤੁਸੀਂ ਸਾਡੇ ਕੋਲ ਇੱਥੇ ਲਿਆਣਾ ਵਾ, ਤੁਹਾਨੂੰ ਫ੍ਰੀ ਆਫ ਕੋਸਟ ਹੀ ਠੀਕ ਕਰਕੇ ਦੇਵਾਂਗੇ ਜੇ ਕਿਸੇ ਤੋਂ ਵੀ ਲਿੱਤਾ ਵਾ।
ਵਾਹ, ਕੀ ਬਾਤ।
ਤੁਸੀਂ ਆਓ,
ਜਿਹੜਾ ਆਪਣਾ ਚੈਨਲ ਦੇਖ ਰਿਹਾ, ਜੇ ਕਿਸੇ ਦਾ ਗੱਦਾ ਖਰਾਬ ਹੋ ਗਿਆ, ਉਹ ਫ੍ਰੀ ਆਫ ਕਾਸਟ ਠੀਕ।
ਫ੍ਰੀ ਆਫ ਕੋਸਟ, ਸਾਡੇ ਤੋਂ ਨਹੀਂ ਲਿੱਤਾ ਤਾਂ ਵੀ ਫ੍ਰੀ ਆਫ ਕੋਸਟ ਕਰਕੇ ਦੇਵਾਂਗੇ, ਪਰ ਉਹਨੇ ਭੇਜਣਾ ਵਾ, ਉਹਨੂੰ ਸਹੀ ਕਰ ਦਿਆਂਗੇ।
ਵਾਹ, ਕੀ ਬਾਤ,
ਹੋਰ ਦੱਸੋ ਕੀ ਚਾਹੀਦਾ?
ਵਾਹ, ਇਹਨੂੰ ਕਹਿੰਦੇ ਆ।
ਠੀਕ ਹੈ ਨਾ?
ਸ਼ੇਅਰ ਕਰ ਦਿਓ ਬਾਈ, ਵੀਡੀਓ ਸ਼ੇਅਰ ਕਰ ਦਿਓ, ਐਦੂ ਵੱਡੀ ਗੱਲ ਕੋਈ ਨਹੀਂ, ਕਿਉਂਕਿ ਬਾਈ ਜਿਹੜੇ ਸਾਡੀਆਂ ਵੀਡੀਓ ਸ਼ੇਅਰ ਕਰਦੇ ਉਹ ਸਾਰੇ ਤੋਂ ਕੁਝ ਨਹੀਂ ਲੈਂਦੇ, ਪਰ ਉਹਨਾਂ ਨੂੰ ਆਹ ਦੇਤਾ ਆਪਾਂ।
ਹਾਂ ਹਾਂ ਹਾਂ, ਤੁਸੀਂ ਹਾਂ ਕੁਛ ਨਹੀਂ ਲੈਂਦੇ, ਉਹਨਾਂ ਨੂੰ ਆ ਦੇਤਾ, ਠੀਕ ਹੈ ਨਾ।
ਹੂੰ।
ਕੋਈ ਨਹੀਂ, ਮੈਂ ਅੱਧੇ ਮੋੜ ਦਿਓ ਸਾਹਿਬ, ਕੋਈ ਡਰਾਮੇਬਾਜ਼ੀ ਨਹੀਂ, ਨੈਚੁਰਲ ਗੱਲ ਆ। ਹੁਣ ਤੁਹਾਨੂੰ ਸਾਰੇ ਸਾਗਵਾਨ ਦੇ ਸੋਫੇ ਪਾਲਿਸ਼ ਹੁੰਦੇ ਬਣਦੇ ਦਿਖਾ ਦਿੰਦੇ ਆ। ਅੱਜ ਕੱਲ੍ਹ ਡਰਾਮਾ ਬਹੁਤ ਚੱਲਿਆ ਜੀ, ਉਹ ਤਾਂ ਮੇਰੇ ਤੋਂ ਲੈ ਕੇ ਵੇਚਦਾ ਜੀ, ਉਹ ਆਹ ਕਰਦਾ। ਤੁਹਾਨੂੰ ਦਿਖਾਉਣ ਦਾ ਫੈਕਟਰੀ ਤੇ ਆਹ ਕੰਮ ਦਿਖਾਉਣ ਦਾ ਮਤਲਬ ਆ, ਜੱਪ ਕਿਚਨ ਦੇ ਇਨ ਹਾਊਸ ਸਾਰਾ ਮਾਲ ਬਣਦਾ ਵਾ। ਜਿੱਦਾਂ ਦਾ ਤੁਸੀਂ ਡਿਜ਼ਾਈਨ ਬਣਾਉਣਾ, ਗੱਦਾ ਬਣਾਉਣਾ, ਜਿਵੇਂ ਚੱਕੀ ਤੋਂ ਆਟਾ ਪਸਾਉਂਦੇ ਹੋ, ਐਂ ਚਾਹੇ ਕੋਲੇ ਖੜ ਕੇ ਬਣਾ ਲਓ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ।